ਲਿਜਾਣ ਵਾਲਾ ਵੀ ਮੇਰਾ ਭਤੀਜਾ ਜੀ, ਸਕਾ ਭਤੀਜਾ ਮੇਰਾ।
ਤੁਹਾਡਾ ਭਤੀਜਾ ਲੈ ਕੇ ਗਿਆ ਤੁਹਾਡੇ ਘਰ ਵਾਲੀ ਨੂੰ?
ਹਾਂਜੀ।
ਕਿੰਨੀ ਉਮਰ ਆ ਤੁਹਾਡੇ ਭਤੀਜੇ ਦੀ?
ਉਹਦੀ 25-26 ਸਾਲ ਦੀ ਉਮਰ ਹੋਣੀ ਹੈ ਜੀ।
ਜਿਹੜੇ ਬੰਦੇ ਦੇ ਨਾਲ ਤੁਸੀਂ ਗਏ ਹੋ ਘਰੋਂ ਭੱਜ ਕੇ, ਇਹਨਾਂ ਦਾ ਸਕਾ ਭਤੀਜਾ, ਤੁਹਾਡਾ ਭਤੀਜਾ ਉਹ?
ਹਾਂਜੀ, ਉਹ ਸਕਾ ਭਤੀਜਾ ਇਹਨਾਂ ਦਾ।
ਤੁਸੀਂ ਮਾਸੀ ਲੱਗਦੇ ਹੋ ਉਹਦੇ?
ਹਾਂ, ਚਾਚੀਆਂ ਦੀ ਥਾਂ ਲੱਗਦੀ ਆ।
ਫਿਰ ਤੁਹਾਨੂੰ ਮਾਸੀ, ਚਾਚੀ ਜਾਂ ਮਾਂ ਦੇ ਵਿੱਚ ਫਰਕ ਨਹੀਂ ਲੱਗਿਆ?
ਯਾਨੀ ਮਾਸੀ ਕਹਿ ਦਿੰਦਾ ਹੈ।
ਤੁਹਾਨੂੰ ਨਹੀਂ ਲੱਗਿਆ ਵੀ ਨਹੀਂ ਜਾਣਾ ਚਾਹੀਦਾ?
ਕਿ ਉਦੋਂ ਮੈਨੂੰ ਜੋ ਸਹੀ ਲੱਗਿਆ ਮੈਂ ਕਰਤਾ, ਕਿ ਇਹ ਕੰਮ ਮੈਂ ਕਰਨ ਦੀ ਮੇਰੀ ਸਲਾਹ ਨਹੀਂ ਹੈਗੀ ਸੀਗੀ।
ਪਰ ਐਡਾ ਸਟੈਪ ਕਿਉਂ ਚੱਕਿਆ ਵੀ ਦੋ ਬੱਚੇ ਛੱਡ ਗਏ, ਘਰਾਂ ਵਾਲੇ ਨੂੰ ਛੱਡ ਗਏ, ਕੀ ਕਾਰਨ ਰਿਹਾ? ਕਿਉਂਕਿ ਇਹ ਗੱਲ ਤਾਂ ਮੰਨੀ ਕਦੇ ਮਾਂ ਦੀ ਮਜਬੂਰੀ ਹੁੰਦੀ ਹੈ, ਜਵਾਕਾਂ ਮਾਰੀ ਕਦੇ ਹੱਦਾਂ ਬੰਨੇ ਟੱਪ ਜਾਂਦੀ ਹੈ ਬੁੜੀਆਂ, ਪਰ ਇੱਥੇ ਜਵਾਕਾਂ ਨੂੰ ਛੱਡ ਕੇ ਤੁਸੀਂ ਟੱਪ ਗਏ।
ਉਹਦੇ ਇਹ ਬਾਈ ਆਪ ਇਹ ਜਾਂਦੀ ਹੋਈ ਮੇਰੇ ਤੇ ਦੂਸ਼ਣ ਲਾ ਕੇ ਗਈ ਹੈ। ਕੋਈ ਵੀ ਜਨਾਨੀ ਹੈ, ਜਾਂ ਤਾਂ ਉਹ ਕਹੂ ਵੀ ਇਹ ਚਾਹ ਗੁੜ ਨਹੀਂ ਲਿਆਉਂਦਾ, ਇਹ ਸ਼ਰਾਬੀ ਰਕਾਬੀ ਰਹਿੰਦਾ ਹੈ। ਇਹਨੇ ਦੂਸ਼ਣ ਪਰ ਮੇਰੀ ਵਿਚੋਲਣ ਤੇ ਲਾਇਆ, ਵਿਚੋਲਣ ਦੇ ਘਰੇ ਆਪ ਜਾਂਦੀ ਸੀ, ਇਹਦੇ ਕੋਲੇ ਨੰਬਰ ਤੀ, ਹਜੇ ਮੈਨੂੰ ਪਤਾ ਵੀ ਨਹੀਂ ਉਹਦੇ ਨੰਬਰ ਦਾ।
ਤੁਹਾਡੇ ਕੋਲੇ ਕੋਈ ਪ੍ਰੂਫ ਹੈ ਜੱਗੇ ਦੇ ਖਿਲਾਫ ਵੀ ਇਹ ਵਿਚੋਲਨ ਦੇ ਨਾਲ ਕੋਈ ਇਹਦੀ ਗੱਲਬਾਤ ਆ, ਕੋਈ ਗਲਤ ਆ ਇਹ?
ਭਾਈ, ਇਸ ਟਾਈਮ ਤਾਂ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਤੁਸੀਂ ਹੁਣ ਘਰੇ ਆਉਣਾ ਚਾਹੁੰਦੇ ਹੋ?
ਹਾਂ ਭਾਈ, ਮੇਰਾ ਜਵਾਕਾਂ ਬਿਨਾਂ ਜੀ ਨਹੀਂ ਲੱਗਦਾ, ਮੈਂ ਤਾਂ ਕਰਕੇ ਕਿਹਾ ਸੀ ਮੈਂ ਘਰੇ ਆਉਣਾ ਚਾਹੁੰਦੀ ਹਾਂ।
ਆਪਦੇ ਬੱਚਿਆਂ ਦੀ ਸਹੁੰ ਖਾ ਗਿਆ। ਮੈਂ ਕਿਹਾ ਜਿਹੜਾ ਤੂੰ ਬਲੇਮ ਮੇਰੇ ਤੇ ਲਾਉਣੀ ਹੈ ਨਾ, ਆਹ ਬੱਚਿਆਂ ਤੋਂ ਮੈਂ ਪੱਟਿਆ ਜਾਵਾਂ, ਮੈਨੂੰ ਦੇਖਣ ਨੂੰ ਮੂੰਹ ਨਾ ਮਿਲੇ। ਆਪਦੇ ਬੱਚਿਆਂ ਦੀ ਕੋਈ ਝੂਠੀ ਸਹੁੰ ਨਹੀਂ ਖਾਂਦਾ ਨਾ। ਮੈਂ ਕਿਹਾ ਜਿਹੜੀ ਤੂੰ ਸ਼ੱਕ ਕਰਦੀ ਐ, ਇਹੋ ਜਿਹਾ ਕੋਈ ਵਹਿਮ ਨਹੀਂ ਹੈਗਾ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ।
ਤੇ ਤੁਸੀਂ ਉਹ ਆਪਦੀ ਨਨਾਣ ਕੋਲੇ ਜਾਣਾ ਸੀ, ਉੱਥੇ ਜਾ ਕੇ ਰੁੱਸ ਕੇ ਬਹਿ ਜਾਂਦੇ, ਕਿਸੇ ਪੇਕੇ 'ਚ ਚਲੇ ਜਾਂਦੇ, ਕਿਸੇ ਰਿਸ਼ਤੇਦਾਰ ਕੋਲੇ ਚਲੇ ਜਾਂਦੇ, ਬਗਾਨੇ ਬੰਦੇ ਨਾਲ ਜਾਣ ਦਾ ਕੀ ਮਤਲਬ ਸੀ? ਕੀ ਨਾਮ ਆ ਬਾਈ ਆਪਣਾ?
ਜੱਗਾ ਸਿੰਘ ਜੀ।
ਕੀ ਗੱਲਬਾਤ ਬਣੀ ਆ ਜਿਹੜੀ ਘਰੋਂ ਆ ਤੁਹਾਡੇ ਬੀਬੀ ਕਿੱਥੇ ਗਈ ਜਾਂ ਕਿੰਨਾ ਟਾਈਮ ਹੋ ਗਿਆ ਉਹਨੂੰ ਗਈ ਨੂੰ?
ਗਈ ਨੂੰ 2 ਮਹੀਨਿਆਂ ਤੋਂ ਉੱਪਰ ਹੋ ਗਿਆ ਜੀ ਮੇਰੇ ਖਿਆਲ 'ਚ। ਤੇ ਲਿਜਾਣ ਵਾਲਾ ਵੀ ਮੇਰਾ ਭਤੀਜਾ ਜੀ, ਸਕਾ ਭਤੀਜਾ ਮੇਰਾ। ਵੱਡਾ ਭਰਾ ਮੇਰਾ ਆਪਣੇ ਸਹੁਰੇ ਘਰ ਰਹਿੰਦਾ ਸੀ, ਉਹ ਉੱਥੇ ਜਮਾਲਪੁਰ ਕੋਲੇ ਹੈਦਰ ਵਾਲਾ ਪਿੰਡ ਹੈ, ਹੈਦਰ ਵਾਲਾ, ਤੇ ਉੱਥੇ ਰਹਿੰਦੇ ਸੀਗੇ। ਤੇ ਅਸੀਂ ਚਾਰ ਭਰਾ ਉਰੇ ਰਹਿੰਦੇ ਹਾਂ।
ਜਿਹੜਾ ਤੁਹਾਡਾ ਭਤੀਜਾ ਲੈ ਕੇ ਗਿਆ ਤੁਹਾਡੇ ਘਰ ਵਾਲੀ ਨੂੰ?
ਹਾਂਜੀ।
ਕਿੰਨੀ ਉਮਰ ਆ ਤੁਹਾਡੇ ਭਤੀਜੇ ਦੀ?
ਉਹਦੀ 25-26 ਸਾਲ ਦੀ ਉਮਰ ਹੋਣੀ ਹੈ ਜੀ।
ਤੇ ਤੁਹਾਡੇ ਘਰ ਵਾਲੀ ਦੀ ਕਿੰਨੀ ਉਮਰ?
ਉਹਦੀ ਹੈਗੀ 35, 37, 37 ਦੇ ਹਿਸਾਬ 'ਚ ਹੋਊ।
ਉਹਦੀ ਉਮਰ?
ਹਾਂਜੀ।
ਤੁਸੀਂ ਇਹ ਦੇਖੋ ਵੀ ਮੈਂ ਇਹ ਕਹਿ ਸਕਦਾ ਵੀ ਰਿਸ਼ਤੇ ਦੇ ਵਿੱਚ ਮਾਸੀ ਲੱਗਦੀ ਸੀ ਨਾ, ਮਾਸੀ ਤੇ ਮਾਂ ਦੇ ਵਿੱਚ ਕੀ ਫਰਕ ਹੈ? ਜਿਹੜੇ ਬੰਦੇ ਨੇ ਕਰਤੂਤ ਕੀਤੀ, ਬਾਈ ਦਾ ਸਕਾ ਭਤੀਜਾ ਉਹ ਜਿਹੜਾ ਲੈ ਕੇ ਗਿਆ, ਪਰ ਇਹ ਕਹਿ ਸਕਦਾ ਵੀ ਲਾਹਨਤਾਂ ਜਿਹੜਾ ਸ਼ਬਦ ਹੈ ਇਹ ਵੀ ਛੋਟਾ ਪੈ ਜਾਂਦਾ ਇਹੋ ਜਿਹੇ ਲੋਕਾਂ ਕਰਕੇ। ਜਿਹੜਾ ਸਮਾਜ ਦੇ ਵਿੱਚ ਸਾਡੇ ਇਹ ਵੀ ਤਾਂ ਦੇਖਣਾ ਸੀ ਨਾ ਨਾਲ ਕਿ ਦੋ ਛੋਟੇ ਛੋਟੇ ਬੱਚੇ ਆ। ਬਾਈ ਜੱਗੇ, ਪਹਿਲਾਂ ਕੋਈ ਇਦਾਂ ਦੀ ਗੱਲਬਾਤ ਹੋਈ ਸੀਗੀ ਕਦੇ ਇੰਨਾ 15 ਸਾਲ ਤੁਹਾਡੇ ਵਿਆਹ ਨੂੰ 16 ਹੋ ਗਏ?
ਨਹੀਂ ਜੀ, ਜਿਹੜੇ ਅੱਜ ਤਾਂ ਸਮਾਂ ਸਾਡੇ ਤੇ ਵਧੀਆ ਦਿਨ ਆਏ ਸੀਗੇ ਜੀ, ਵਧੀਆ ਟਾਈਮ ਨਾਲ ਰੋਟੀ ਖਾਂਦੇ ਤੇ।
ਤੇ ਉਸ ਤੋਂ ਪਹਿਲਾਂ ਮੇਰੇ ਨਾਲ ਉਹਨੇ ਬੜੀਆਂ ਤਕਲੀਫਾਂ ਕੱਟੀਆਂ। ਮੈਂ ਕਿਰਾਏ ਤੇ ਰਿਹਾ ਤੇ ਮੇਰੇ ਕੋਲੇ ਘਰ ਵੀ ਨਹੀਂ ਸੀਗਾ, ਕੁਛ ਨਹੀਂ ਸੀ। ਪਰ ਉਦੋਂ ਮੈਨੂੰ ਹੌਸਲਾ ਦਿੰਦੀ ਰਹੀ ਵੀ ਕੋਈ ਗੱਲ ਨਹੀਂ, ਕਦੇ ਪ੍ਰਮਾਤਮਾ ਸੁਣੂਗਾ, ਆਪਣਾ ਘਰ ਬਣ ਜੂ, ਐਂ ਹੋ ਜੂ, ਵਾਹ ਹੋ ਜੂ। ਮੈਨੂੰ ਸਮਾਂ ਖੁਦ ਮੇਰੇ ਨਾਲ ਕੰਮ ਕਰਦੀ ਰਹੀ, ਹੌਸਲੇ ਦਿੰਦੀ ਰਹੀ। ਇਹੀ ਜਿਹੀ ਤਾਂ ਕੋਈ ਗੱਲ ਹੀ ਨਹੀਂ ਸੀ, ਕੋਈ ਸਾਡੀ ਕਲੇਸ਼ ਨਹੀਂ ਸੀ ਕਿਸੇ ਗੱਲ ਤੋਂ, ਕੋਈ ਲੜਾਈ ਪੜਾਈ ਨਹੀਂ ਸੀ। ਬਹੁਤ ਸੋਹਣਾ ਸਾਡਾ ਰਿਲੇਸ਼ਨ ਤੇ।
ਭਤੀਜੇ ਨਾਲ ਮੁਲਾਕਾਤ ਤੁਹਾਡੀ ਕਿਵੇਂ ਹੁੰਦੀ ਹੈ, ਕਿਵੇਂ ਆਵਾਜਾਈ ਸੀਗੀ ਉੱਥੇ ਜ਼ਿਆਦਾ?
ਉੱਥੇ ਜੀ ਇੱਕ ਅਸੀਂ ਮਤਲਬ ਸੁੱਖ ਲਾਉਣੇ ਹੁੰਦੇ ਆ ਆਪਣਾ, ਜਦੋਂ ਕਣਕ ਵੱਢਣ ਤੋਂ ਬਾਅਦ ਇੱਕ ਸੁੱਖ ਲਾਈ ਉਹਨਾਂ ਨੇ, ਤੇ ਉਹ ਪਰਿਵਾਰ ਨੇ ਮੈਨੂੰ ਫੋਨ ਕਰਿਆ, ਕਹਿੰਦੇ ਵੀ ਸੁੱਖ ਲਾਵਾਂਗੇ, ਇੱਥੇ ਆ ਜੀ। ਮੈਂ ਆਖਿਆ ਵੀ ਮੈਂ ਰਲਿਆ ਸੀਰੀ ਰਲਿਆ ਹੋਇਆ ਸੀਗਾ ਵੀ ਮੈਥੋਂ ਨਹੀਂ ਆਇਆ ਜਾਂਦਾ, ਮੇਰੇ ਲਈ ਵੀ ਕੰਮ ਬਹੁਤ ਆ, ਮੈਂ ਇਕੱਲੇ ਹੀ ਬੰਦਾ ਕੰਮ ਵਾਲਾ। ਤੇ ਉਹ ਕਹਿੰਦੇ ਚੱਲ ਬੱਚਿਆਂ ਨੂੰ ਭੇਜ ਦੀ। ਮੈਂ ਕਿਹਾ ਚੱਲ ਬੱਚੇ ਆ ਜਾਣਗੇ। ਤੇ ਉਦੋਂ ਗਏ ਨੇ ਜੀ, ਉੱਥੋਂ ਇਹਨਾਂ ਦੀ ਕੋਈ ਗੱਲਬਾਤ ਹੋਈ ਆ ਤੇ ਨਾ ਉਸ ਤੋਂ ਬਾਅਦ ਮੈਂ ਉਰੇ ਨਹੀਂ ਕਦੇ ਦੇਖਿਆ ਵੀ ਸਾਡੇ ਘਰੇ ਆਉਂਦਾ ਸੀ। ਉਹ ਤਾਂ ਜਦੋਂ ਕਿ ਘਰੋਂ ਵੀ ਪਹਿਲੀ ਲੱਥ ਸੀਗਾ ਆਪਦੇ ਭਾਈਆਂ ਨਾਲੋਂ ਵੀ ਜਿਆਦਾ, ਐਮਪੀ ਗੁਜਰਾਤ 'ਚ ਹੀ ਰਹਿੰਦਾ ਸੀ, ਕਦੇ ਐਮਪੀ ਕਦੇ ਗੁਜਰਾਤ।
ਕੀ ਕੀ ਕੰਮ ਕੀ ਕਰਦਾ ਉਹ?
ਕੰਮ ਕਰਦਾ ਸੀਗਾ ਜੀ, ਆਹ ਕਪੈਨਾ ਕਮੂਨਾ ਤੇ ਜਾਂਦਾ ਸੀ, ਕੰਪਿਊਟਰ ਕਰਾ ਤੇ ਜਾਂਦਾ ਸੀਗਾ, ਇਹੀ ਕੰਮ ਕਰਦਾ ਸੀਗਾ ਉਹ। ਤੇ ਪਿਛਲੇ ਵਾਰੀ ਉਹਨੇ ਮੈਥੋਂ 50,000 ਰੁਪਏ ਮੰਗਿਆ ਪਿਛਲੇ ਸਾਲ। ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟਾ ਮੇਰੇ ਕੋਲੇ 50,000 ਜੇ ਹੁੰਦਾ ਮੈਂ ਆਪਦੇ ਘਰ ਦਾ ਕੋਈ ਹੱਲ ਕਰ ਲਾਂਦਾ। ਇਹ ਮੈਨੂੰ ਹੁਣ ਕਹਿੰਦੇ ਨੇ ਵੀ ਤੂੰ ਵਗ ਜਾ ਇੱਥੋਂ, ਵੀ ਤੂੰ ਆਪਦਾ ਘਰ-ਬਾਰ ਹੋਰ ਦੇਖ। ਮੈਂ ਚਲੋ ਇਹਨਾਂ ਦਾ ਵੀ ਬਹੁਤ ਧੰਨਵਾਦ ਮੰਨਦਾ, 2 ਸਾਲ ਹੋ ਗਏ ਜੀ ਮੈਨੂੰ ਟਾਈਮ ਦੇ ਕੇ ਵੀ ਮੈਂ ਹੁਣ ਤੱਕ ਬੈਠਾਂਗਾ। ਤੇ
ਅੱਛਾ, ਜਦੋਂ ਉੱਥੇ ਤੁਸੀਂ ਸੁੱਖ ਲਾਉਣ ਗਏ ਹੋ, ਜਿੱਥੋਂ ਤੁਹਾਡੇ ਘਰ ਵਾਲੀ ਦੀ ਗੱਲ ਉਹ ਤੁਹਾਡੇ ਭਤੀਜੇ ਨਾਲ ਹੋ ਜਾਂਦੀ ਆ, ਉਦੋਂ ਬਾਅਦ ਉਹ ਘਰੇ ਕਿੰਨੇ ਦਿਨ ਰਹੀ ਆ, ਕਿੰਨਾ ਟਾਈਮ ਰਹੀ ਆ ਉਹ ਗੱਲ ਹੋਣ ਤੋਂ ਬਾਅਦ ਜਦੋਂ ਸੁੱਖ ਲਾ ਕੇ ਆਏ ਹੋ ਤੁਸੀਂ?
ਹਾਂਜੀ, ਉਦੋਂ ਅੱਜ ਜਦੋਂ ਆਪਾਂ ਕਣਕਾਂ ਵੱਢਣ ਲੱਗੇ ਆ ਜੀ, ਉਦੋਂ ਦੀ ਗੱਲ ਹੈ ਉਹ। ਕਣਕ ਵੱਢਣ ਤੋਂ ਇੱਕ ਹਫ਼ਤਾ 10 ਦਿਨ ਪਹਿਲਾਂ ਲਾ ਲਓ। ਪਰ ਗਈ ਨੂੰ ਅੱਜ 2 ਮਹੀਨਿਆਂ ਤੋਂ ਕੁਛ ਦਿਨ, 8-10 ਦਿਨ ਉਹ ਟੱਪ ਗਏ।
ਪੇਕੇ ਪਰਿਵਾਰ ਨਾਲ ਨਹੀਂ ਗੱਲ ਕੀਤੀ ਤੁਸੀਂ ਉਹਦੇ ਆਪਦੇ ਸਹੁਰਿਆਂ ਨਾਲ?
ਪੇਕੇ ਪਰਿਵਾਰ ਹੈ ਨੀ, ਸੱਸ ਸਹੁਰਾ ਮੇਰੇ ਹੈ ਨਹੀਂ ਗੇ ਜੀ।
ਜੀ।
ਤੇ ਬਾਕੀ ਜਿਹੜੇ ਰਿਸ਼ਤੇਦਾਰ ਨੇ ਉਹ ਬਾਹਰਲੇ ਦੇਸ਼ ਨੇ, ਕੋਈ ਦੁਬਈ ਬੈਠਾ, ਕੋਈ ਕਿਤੇ ਬੈਠਾ ਹੈਗਾ।
ਅੱਛਾ, ਫਿਰ ਕੀ ਕਹਿ ਕੇ ਗਈ ਇੱਥੋਂ? ਕੋਈ ਗੱਲਬਾਤ ਤੁਹਾਨੂੰ ਪਤਾ ਲੱਗਿਆ ਜਾਂ ਤੁਹਾਨੂੰ ਪਹਿਲਾਂ ਕੋਈ ਸ਼ੱਕ ਦੀ ਗੁੰਜਾਇਸ਼ ਸੀ, ਜਾਂ ਜਿੱਦੇ ਚਲੀ ਗਈ ਉਦੋਂ ਹੀ ਕਨਫਰਮ ਹੋਇਆ ਵੀ ਉਹ ਚਲੀ ਗਈ?
ਨਹੀਂ, ਉਦੋਂ ਹੀ ਹੋਇਆ ਜੀ, ਪਹਿਲਾਂ ਕੋਈ ਸ਼ੱਕ ਨਹੀਂ ਸੀ। ਇਹੀ ਜੀ ਤਾਂ ਹੈ ਹੀ ਨਹੀਂ ਸੀ। ਮੈਂ ਤਾਂ ਉਹ ਤੇ ਇੰਨਾ ਭਰੋਸਾ, ਮੈਂ ਚਲੋ ਮੇਰੀ ਤਾਂ ਜਨਾਨੀ ਤੀ, ਮੈਨੂੰ ਤਾਂ ਭਰੋਸਾ ਹੋਣਾ ਹੀ ਆ। ਮੇਰਾ ਸਾਰਾ ਪਿੰਡ, ਸਾਰਾ ਪਿੰਡ ਬੱਚਾ ਬੱਚਾ ਉਹ 'ਤੇ ਭਰੋਸਾ ਕਰਦਾ ਸੀ। ਪਿੰਡ ਦੇ ਲੋਕ ਇਹ ਕਹਿੰਦੇ ਸੀ ਵੀ ਜਹੀ ਜੀ ਜੱਗੇ ਦੇ ਘਰ ਵਾਲੀ ਆ, ਹਰ ਇੱਕ ਦੇ ਘਰੇ ਨੂੰਹ ਧੀ ਆਵੇ। ਮੈਂ ਵੀ ਕਹਿੰਦਾ ਹੁੰਦਾ ਵੀ ਹਾਂ, ਜਿਹੀ ਜੀ ਮੇਰੇ ਘਰ ਵਾਲੀ ਆ ਵੀ ਹਰ ਇੱਕ ਦੇ ਘਰੇ ਨੂੰਹ ਧੀ ਨੂੰਹਾਂ ਆਉਣ। ਸਾਨੂੰ ਇਹੀ ਜੀ ਤਾਂ ਹੈ ਹੀ ਨਹੀਂ, ਕੋਈ ਸ਼ੱਕ ਨਹੀਂ ਤੀ, ਕੁਛ ਨਹੀਂ ਤੀ। ਜਿਹਦੇ ਗਈ ਆ, ਰੋਟੀ ਰੋਟੀ ਸਬਜ਼ੀ ਸੁਬਜ਼ੀ ਬਣਾ ਕੇ ਗਈ ਆ, ਜਿਹਦੇ ਨਾਲ ਮੈਂ ਰਲਿਆ, ਮੇਰੇ ਮਾਲਕਾਂ ਦੇ ਘਰੇ ਫੋਨ ਕਰਿਆ 7:45 ਵਜੇ ਵੀ ਦੁੱਧ ਖਰਾਬ ਹੋ ਗਿਆ, ਦੁੱਧ ਉਦੋਂ ਗਰਮੀਆਂ ਦੇ ਦਿਨ ਸ਼ੁਰੂ ਹੋਏ ਤੇ ਚੱਲੇ ਤੇ ਵੀ ਦੁੱਧ ਲੈ ਆਏ, ਦੁੱਧ ਖਰਾਬ ਹੋ ਗਿਆ। ਜਦੋਂ ਕਿ ਮੈਂ 9, 9:30 ਵਜੇ ਘਰੇ ਆਇਆ ਰਾਤ ਨੂੰ, ਤੇ ਫਿਰ ਮੈਨੂੰ ਘਰੇ ਮਿਲੀ ਨਹੀਂ ਜੀ।
ਰਾਤ ਨੂੰ।
ਉਦੋਂ 2 ਘੰਟੇ ਬਾਅਦ ਫਿਰ ਮੈਨੂੰ ਪਤਾ ਲੱਗਿਆ ਤੇ
ਤੁਹਾਨੂੰ ਕਿਵੇਂ ਪਤਾ ਲੱਗਦਾ? ਕੋਈ ਫੋਨ ਕੀਤਾ ਉਹਨੇ?
ਪਤਾ ਲੱਗਿਆ ਜੀ ਮੇਰੇ ਉਹ ਮੇਰੀ ਭੈਣ ਨੂੰ ਤੇ ਮੇਰੇ ਭਣੋਈਏ ਨੂੰ ਜਾਂਦਾ ਫੋਨ ਕਰ ਗਿਆ।
ਕੌਣ ਜੀ?
ਉਹੀ ਜਿਹੜਾ ਮੇਰਾ ਭਤੀਜਾ ਲੈ ਕੇ ਗਿਆ। ਕਹਿੰਦਾ ਭੂਆ ਤੇ ਨਾਲੇ ਕਹਿੰਦਾ ਫੱਫੜ ਜੀ ਜੱਗੇ ਨੂੰ ਕਹਦੇ ਵੀ ਸੀਮਾ ਤਾਂ ਜੋਨੀ ਨਾਲ ਵਗ ਗਈ, ਵੀ ਜਿਹੜਾ ਕੁਝ ਹੁੰਦਾ ਕਰ ਲੈ।
ਫਿਰ ਤੁਸੀਂ ਕੋਈ ਪੁਲਿਸ ਰਿਪੋਰਟ ਕੀਤੀ?
ਹਾਂਜੀ, ਪੁਲਿਸ ਰਿਪੋਰਟ ਕਰੀ ਤੀ। ਪੁਲਿਸ ਨੇ ਕੋਈ ਸਾਥ ਨਹੀਂ ਦਿੱਤਾ ਹੈਗਾ ਜੀ, ਕੁਛ ਨਹੀਂ ਕੋਈ ਆਹ ਕਰਿਆ। ਮੈਂ ਫਿਰ ਮੈਂ ਤਾਂ ਇੱਕ ਪਰਮਾਤਮਾ ਦਾ ਭਾਣਾ ਮੰਨ ਕੇ ਸਬਰ ਕਰਕੇ ਹੀ ਬਹਿ ਗਿਆ ਵੀ ਚਲੋ।
ਦੇਖੋ ਯਾਰ, ਬੜਾ ਅਫਸੋਸ ਜਿਹਾ ਹੁੰਦਾ ਕਿਉਂਕਿ ਉਹੀ ਬੰਦੇ ਨੇ ਖਾਣਾ ਕਮਾਉਣਾ ਹਨਾ, ਇਹ ਸਿਰ ਹੀ ਰਲਦਾ ਬਾਈ। ਆਪ ਜੱਗਾ ਇੱਥੇ ਕੰਮਕਾਰ ਆਪਦੀ ਮਿਹਨਤ ਕਰਦਾਗਾ ਤੇ ਪੁਲਿਸ ਪ੍ਰਸ਼ਾਸਨ ਦੇ ਵੀ ਕਿੱਥੋਂ ਨਿੱਤ ਥਾਣਿਆਂ ਦੇ ਚੱਕਰ ਕੱਢੇ। ਰੱਬ ਦਾ ਭਾਣਾ ਮੰਨ ਕੇ ਦੋ ਬੱਚਿਆਂ ਨੂੰ ਲੈ ਕੇ, ਜਿਵੇਂ ਆਪਾਂ ਕਹਿੰਦੇ ਆ ਮਾਂ ਲਈ ਬੱਚੇ ਪਾਲਣੇ ਸੌਖੇ ਹੁੰਦੇ ਆ ਕਿਉਂਕਿ ਜਾਂ ਕੁਦਰਤ ਦਾ ਵਿਧਾਨ ਆ, ਬੁੜੀ ਜਿਹੜੀ ਹੁੰਦੀ ਉਹ ਬੱਚਿਆਂ ਨੂੰ ਪਾਲ ਲੈਂਦੀ ਆ, ਪਿਓ ਲਈ ਬਹੁਤ ਔਖਾ ਹੁੰਦਾ। ਇੱਕ ਤਾਂ ਉਹਨੇ ਕੰਮਕਾਰ ਕਰਨਾ, ਫਿਰ ਬੱਚਿਆਂ ਨੂੰ ਵੀ ਦੇਖਣਾਗਾ, ਇਹ ਵੀ ਨਾਲ ਗੱਲ ਹੁੰਦੀ ਆ। ਬੱਚਿਆਂ ਦੀ ਉਮਰ ਕਿੰਨੀ ਆ ਬਾਈ?
ਬੱਚਾ ਇੱਕ 7-8 ਸਾਲ ਦਾ ਜੀ, ਇੱਕ 14-15 ਸਾਲ ਦਾ।
ਪੜ੍ਹਦੇ ਆ ਦੋਨੇ?
ਨਹੀਂ ਨਹੀਂ, ਇੱਕ ਤਾਂ ਹੁਣ ਹਟ ਗਿਆ ਜੀ ਵੱਡਾ ਤਾਂ। ਉਹ ਕਿਵੇਂ ਹਟਿਆ, ਮੈਂ ਹਟਾ ਲਿਆ ਸਮਝ ਲੈ। ਉਹ ਜਾਂਦੀ ਲਿਖ ਕੇ ਧਰ ਗਈ, ਕਹਿੰਦੀ ਵੀ ਮੈਂ ਆਪਣੇ ਉਹਦਾ ਨਾਮ ਜਸ਼ਨ ਹੈਗਾ, ਵੀ ਜਸ਼ਨ ਨੂੰ ਮੈਂ ਲੈ ਕੇ ਜਾਊਂਗੀ। ਮੈਨੂੰ ਡਰ ਹੋ ਗਿਆ, ਮੈਂ ਕਿਹਾ ਲਵੇ ਪਿੰਡ ਆਪਣੇ ਉਗਰਾਹਾਂ ਹੈ, ਉਗਰਾਹਾਂ ਪਿੰਡ ਹੈ, ਸਕੂਲ ਦੇ ਵਿੱਚ ਪੜ੍ਹਦਾ ਸੀਗਾ। ਮੈਨੂੰ ਇਹ ਹੋ ਗਿਆ, ਮੈਂ ਕਿਹਾ ਕਿਤੇ ਵੀ ਚੱਕ ਕੇ ਨਾ ਲੈ ਜਾਣ, ਕੋਈ ਦਵਾਈ ਦਵੂਈ ਸੰਘਾ ਦੇਣ, ਬੇਹੋਸ਼ ਕਰ ਦੇਣ, ਜਵਾਕ ਨੂੰ ਲਾਲਚ ਦੇ ਦੇਣ ਹਨਾ, ਬੱਚੇ ਦਾ ਕੀ ਪਤਾ ਹੁੰਦਾ ਮਗਰ ਲੱਗ।
ਕਿੰਨਵੀਂ ਕਲਾਸ ਚੋਂ ਹਟਾਇਆ?
ਉਹ ਉਰੇ 8ਵੀਂ ਦਾ ਹੈ ਆਪਣੇ ਸਕੂਲ ਜੀ, 8ਵੀਂ ਕਰ ਲਈ ਉਹਨੇ, 9ਵੀਂ ਚ ਲੱਗਿਆ ਹੁਣ।
ਦੇਖੋ ਯਾਰ, ਜਵਾਕਾਂ ਦੀ ਵੀ ਜ਼ਿੰਦਗੀ ਖਰਾਬ ਕਰਤੀ ਹਨਾ, ਉਹਦੀ ਵੀ ਪੜ੍ਹਾਈ ਖਰਾਬ ਕਰਤੀ। ਤੁਹਾਡਾ ਭਤੀਜਾ, ਤੁਹਾਡੇ ਭਰਾ ਦਾ ਬੇਟਾ ਸੀ, ਤੁਸੀਂ ਉਹ ਪਰਿਵਾਰ ਨਾਲ, ਆਪਦੇ ਭਰਾ ਨਾਲ ਨਹੀਂ ਗੱਲਬਾਤ ਕੀਤੀ?
ਭਰਾ ਦੀ ਡੈਥ ਹੋ ਗਈ ਤੀ ਜੀ। ਉਹ ਜਿਹੜੇ ਉਹਨਾਂ ਦਾ ਕਾਰੋਬਾਰ ਵੀ ਸਮਝ ਲੈ, ਜਦੋਂ ਕੋਈ ਕੰਮ ਹੁੰਦਾ ਸੀ, ਕੋਈ ਵਿਆਹ ਸ਼ਾਦੀ ਕਰਨਾ ਜਾਂ ਕੋਈ ਰਿਸ਼ਤਾ ਕਰਨਾ, ਦੇਖ ਦਿਖਾਈ, ਉਹ ਸਾਰੇ ਮੈਂ ਤੇ ਮੇਰੇ ਦੂਜੇ ਭਾਈ ਅਸੀਂ ਸਾਰੇ ਰਲ ਕੇ ਕਰਕੇ ਆਉਂਦੇ ਹੁੰਦੇ।
ਅੱਛਾ, ਜਦੋਂ ਹੁਣ ਤੁਹਾਨੂੰ ਇਹ ਪਤਾ ਲੱਗਿਆ ਵੀ ਤੁਹਾਡੇ ਘਰ ਵਾਲੀ ਉੱਥੇ ਜਿੱਥੇ ਤੁਹਾਡਾ ਭਰਾ ਸੀਗਾ ਉੱਥੇ ਹੀ ਰਹਿੰਦੇ ਆ ਜਾਂ ਕਿਤੇ ਹੋਰ ਆ ਕਿਤੇ, ਕੋਈ ਇਸ ਗੱਲ ਦਾ ਪਤਾ ਲੱਗਿਆ?
ਸਾਡੀ ਰਾਏ ਨਾਲ ਹੀ ਕਰਦੇ ਤੇ ਇਹ ਪਤਾ ਲੱਗ ਗਿਆ ਜੀ, ਪਹਿਲਾਂ ਤਾਂ ਉਹ ਐਮਪੀ ਚ ਤੇ ਗਏ, ਹੁਣ ਪਤਾ ਲੱਗਿਆ ਵੀ ਉਹ ਇੱਥੇ ਪਹੁੰਚ ਗਏ, ਜਿਹੜਾ ਹੈਦਰ ਵਾਲਾ ਪਿੰਡ ਆ ਜੀ, ਹੈਦਰ ਵਾਲਾ।
ਹੁਣ ਫੋਨ ਫਾਨ ਕੋਈ ਆਇਆ, ਕੋਈ ਕਰਦੀ ਹੈ ਫੋਨ ਫਾਨ ਆਉਣ ਬਾਰੇ?
ਹਾਂਜੀ, ਫੋਨ ਆਇਆ ਤੀਗਾ ਜੀ।
ਕਿੱਦੇ ਆਇਆ?
ਅੱਜ ਹੀ ਆਇਆ ਜੀ।
ਕੀ ਕਹਿੰਦੀ ਆ?
ਉਹ ਕਹਿੰਦੀ ਵੀ ਮੈਂ ਆਉਣਾ ਚਾਹੁੰਦੀ ਆ, ਮੇਰੇ ਜਵਾਕ ਰੁੱਲ ਜਾਣਗੇ, ਐ ਹੋ ਜੂ, ਵਾਹ ਹੋ ਜੂਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਕੀ ਭਰੋਸਾ ਹੈ, ਵੀ ਤੁਸੀਂ ਸਾਨੂੰ ਤੁਹਾਡਾ ਕੋਈ ਰਾਏ ਬਣਾਈ ਹੋਵੇ ਵੀ ਸਾਨੂੰ ਮੈਨੂੰ ਤੇ ਮੇਰੇ ਬੱਚਿਆਂ ਨੂੰ ਜ਼ਹਿਰ ਦੇ ਕੇ ਤੁਰ ਜਾਓ ਤੁਸੀਂ, ਮਾਰ ਕੇ ਤੁਰ ਜਾਓ। ਕਹਿੰਦੀ ਇਹੀ ਜੀ ਕੋਈ ਗੱਲ ਨਹੀਂ ਹੈਗੀ।
ਤੁਸੀਂ ਇਹ ਗੱਲ ਇੱਥੇ ਆਪਦੇ ਪਰਿਵਾਰ ਨਾਲ ਜਾਂ ਆਪਦੀ ਪੰਚਾਇਤ ਦੇ ਨਾਲ ਕੋਈ ਕੀਤੀ ਹੈ ਵੀ ਭਾਈ ਮੈਨੂੰ ਫੋਨ ਆਉਂਦਾ, ਮੈਂ ਲਿਆਵਾਂ ਜਾਂ ਨਾ ਲਿਆਵਾਂ?
ਅੱਜ ਹੀ ਗੱਲ ਮੇਰੇ ਨਾਲ ਹੋਈ ਆ ਜੀ।
ਹੋਈ ਆ।
ਅੱਜ ਹੀ ਆ, ਸਾਰੇ ਥੋੜੇ ਜਿਹੇ ਮਿੰਟ ਹੋਏ ਨੇ ਜੀ। ਤੇ ਚਲੋ ਮੈਂ ਹੁਣ ਆਪਦੇ ਪਰਿਵਾਰ ਨਾਲ, ਮੈਂ ਉਹਨੂੰ ਇਹੀ ਕਿਹਾ ਵੀ ਮੈਂ ਆਪਦੇ ਪਰਿਵਾਰ ਨਾਲ ਰਾਏ ਕਰੂੰਗਾ, ਵੀ ਮੈਂ ਇਕੱਲਾ ਫੈਸਲਾ ਨਹੀਂ ਲੈ ਸਕਦਾ ਇਸ ਗੱਲ ਦਾ। ਤੇ ਮੈਂ ਆਪਦੇ ਰਿਸ਼ਤੇਦਾਰਾਂ ਨਾਲ, ਭੈਣ ਨਾਲ, ਮੇਰੇ ਭਣੋਈਏ ਨਾਲ, ਭਾਈਆਂ ਨਾਲ, ਭੈਣਾਂ ਨਾਲ, ਸਾਰਿਆਂ ਨਾਲ ਵੀ ਰਾਏ ਕਰਕੇ ਮੈਂ ਤੈਨੂੰ ਫੇਰ ਦੱਸਾਂ।
ਬਾਕੀ ਜਿਹੜੇ ਬੰਦੇ ਨੇ ਘਰ ਉਜਾੜਿਆ ਤੁਹਾਡੇ ਭਤੀਜੇ ਨੂੰ, ਆਖਰ ਉਹਨਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਨਾ।
ਹਾਂਜੀ।
ਇਹ ਤਾਂ ਗੱਲ ਹੈਗੀ ਆ।
ਬਿਲਕੁਲ, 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 ਹਾਂਜੀ।
ਵੇਖੋ, ਅਸਲ ਦੇ ਵਿੱਚ ਉਹ ਫੋਨ ਕਰਦੀ ਆ ਬੀਬੀ ਇਹਦੇ ਘਰੋਂ ਆ ਜਿਹੜੀ ਵੀ ਮੈਂ ਆਉਣਾ ਚਾਹੁੰਦੀ ਆ, ਕਿਉਂਕਿ ਸਮਾਜ ਦੇ ਅੰਦਰ ਆਏ ਦਿਨ ਆਪਾਂ ਵੇਖਦੇ ਆ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ। ਇਹ ਪਹਿਲਾਂ ਵੀ ਮੈਂ ਬਹੁਤ ਵਾਰੀ ਬਿਆਨ ਕੀਤਾ ਵੀ ਇਹ ਥੋੜੇ ਟਾਈਮ ਦੀ ਖੇਡ ਹੁੰਦੀ ਆ, ਥੋੜੇ ਟਾਈਮ ਦੀ ਗੇਮ ਹੁੰਦੀ ਆ। ਇਹ 5-7 ਦਿਨ, ਮਹੀਨਾ, 20 ਦਿਨ, 15 ਦਿਨ ਬਾਹਰ ਕਿਤੇ ਰਹਿ ਕੇ, ਠੀਕ ਆ, ਐਵੇਂ ਖੇਹ ਖਾ ਕੇ ਆਉਣਾ ਮੁੜ ਕੇ ਉੱਥੇ ਹੀ ਹੁੰਦਾ, ਠੀਕ ਆ, ਕਿਉਂਕਿ ਬਾਹਰ ਨਹੀਂ ਕੋਈ ਝੱਲਦਾ ਹੁੰਦਾ। ਜਿਹੜਾ ਆਪਦਾ ਪਰਿਵਾਰ ਹੁੰਦਾ, ਆਪਦਾ ਟੱਬਰ ਟੀਰ ਇਹ ਹੁੰਦਾ। ਹੁਣ ਬਾਈ ਆ, ਭਲਾ ਮਿਹਨਤ ਮਜ਼ਦੂਰੀ ਕਰਦਾ, ਭਲਾ ਕਿਸੇ ਦੇ ਸੀਰੀ ਰਲ ਕੇ ਕੰਮ ਕਰਦਾ, ਆਪਦੇ ਬੱਚਿਆਂ ਦਾ ਢਿੱਡ ਭਰਦਾ ਸੀ, ਉਹਨੂੰ ਵੀ ਘਰੇ ਖਰਚਾ ਪਾਣੀ ਦਿੰਦਾ ਸੀਗਾ। ਹੁਣ ਜਿੱਥੇ ਜਿਹਦੇ ਨਾਲ ਐਸ਼ ਪ੍ਰਸਤੀ ਤੇ ਉਹ ਨਿਕਲੀ ਜਾਂ ਗਈ, ਕਿੰਨਾ ਕੁ ਟਾਈਮ ਖਵਾਊਗਾ? ਜੇ ਉਹ ਖਵਾਉਣ ਤੋਂ ਹੁਣ ਮੁੱਕਰ ਗਿਆ, 2 ਮਹੀਨੇ ਹੋ ਗਏ ਹਨਾ, ਉਹਦਾ ਢਿੱਡ ਭਰ ਗਿਆ ਇਹਨਾਂ ਚੀਜ਼ਾਂ ਦਾ, ਆਹ ਕੁਝ ਹੋ ਗਿਆ, ਤੇ ਅੱਜ ਇਹਨੂੰ ਬਾਈ ਨੂੰ ਫੋਨ ਵੀ ਕਰਤਾ ਇਹਦੇ ਘਰੋਂ ਵੀ ਭਾਈ ਮੈਂ ਆਉਣਾ ਚਾਹੁੰਦੀ ਆ, ਮੈਂ ਇੱਥੇ ਬੱਚਿਆਂ ਦੇ, ਮੇਰੇ ਬੱਚੇ ਰੁੱਲ ਜਾਣਗੇ। ਵੀ ਜਿੱਦੇ ਤੂੰ ਜਾਂਦੀ ਆ ਗੱਲ ਉਹਦੇ ਵੀ ਸੋਚ, ਉਹਦੇ ਵੀ ਕਹਿਣਾ ਵੀ ਮੇਰੇ ਬੱਚੇ ਰੁੱਲਦੇ ਆ, ਮੈਂ ਭਾਈ ਨਹੀਂ ਤੇਰੇ ਨਾਲ ਜਾਣਾ ਚਾਹੁੰਦੀ। ਨਾਲੇ ਇੱਕ ਗੱਲ ਇਹ ਆਪ ਵੀ ਸੋਚਦੀ, ਉਹਨੇ ਤਾਂ ਜਿਹੜਾ ਕੰਮ ਕਰਨਾ, ਉਹ ਤਾਂ ਜਿਵੇਂ ਜੱਗੇ ਨੇ ਦੱਸਿਆ ਇਹਦਾ ਭਤੀਜਾ ਵੀ ਉਹ ਤਾਂ ਲੱਥ ਆ, ਉਹ ਤਾਂ ਇਸੇ ਤਰੀਕੇ ਨਾਲ ਰਹਿੰਦਾ, ਉਹਦਾ ਤਾਂ ਕੰਮ ਹੀ ਇਹ ਆ। ਤੂੰ ਆਪਦੇ ਬੱਚਿਆਂ ਬਾਰੇ ਸੋਚਣਾ ਸੀ, ਆਪਦੇ ਘਰ ਵਾਲੇ ਬਾਰੇ ਸੋਚਣਾ ਸੀ ਵੀ ਇਹ ਦੋ ਬੱਚੇ ਆ ਸੋਹਣੇ, ਪ੍ਰਮਾਤਮਾ ਨੇ ਸੁਣੇ ਆ, ਪੜ੍ਹਦੇ ਆ, ਉਹਨਾਂ ਦੀ ਜ਼ਿੰਦਗੀ ਖਰਾਬ ਕਰਦੀ ਆ। ਹੁਣ ਜਦੋਂ ਪਛਤਾਵਾ, ਹੁਣ ਆਉਣਾ ਵੀ ਚਾਹੁੰਦੀ ਆ। ਹੁਣ ਇਹ ਵੀ ਕਿਤੇ ਨਾ ਕਿਤੇ ਡਰਦਾ ਵੀ ਕਿਤੇ ਕੁਝ ਪਾ ਕੇ ਨਾ ਦੇ ਜਾਣ ਮੈਨੂੰ, ਕਿਸੇ ਸਕੀਮ ਦੇ ਤਹਿਤ ਹੀ ਨਾ ਆਉਂਦੇ ਹੁਣ। ਜਾਂ ਇਹ ਵੀ ਹੋ ਸਕਦਾ, ਮੰਨਦੇ ਹੋ ਤੁਸੀਂ ਵੀ ਹੋ ਸਕਦਾ ਬੱਚਿਆਂ ਨੂੰ ਹੀ ਤਰੀਕੇ ਨਾਲ ਲੈਣ ਆਉਂਦੀ ਹੋਵੇ, ਇੱਥੇ ਦੋ ਰਾਤਾਂ ਰਹਿ ਪਏ, ਤੁਸੀਂ ਕੰਮ ਤੇ ਉੱਠ ਕੇ ਤੇ ਮੁੜ ਕੇ ਬੱਚਿਆਂ ਨੂੰ ਲੈ ਕੇ ਨਿਕਲ ਜੇ?
ਹਾਂਜੀ, ਇਹ ਮੈਂ ਖੁਦ ਕਹੀ ਹੈ ਗੱਲ ਜੀ ਇਹ। ਤੇ ਫਿਰ ਮੈਨੂੰ ਇਹ ਵੀ ਗੱਲ ਮੋੜ ਕੇ ਕਹੇ, ਕਹਿੰਦੀ ਜੇ ਤੈਂ ਮੈਨੂੰ ਨਹੀਂ ਲੈ ਕੇ ਜਾਣਾ, ਮੇਰੇ ਬੱਚੇ ਮੈਨੂੰ ਦੇ ਦੇ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਤੂੰ ਤੇਰਾ ਬੱਚਿਆਂ 'ਚ ਰਹਿ ਵੀ ਕੀ ਗਿਆ, ਤੈਂ ਉਦੋਂ ਸੋਚਣਾ ਸੀ ਜਿੱਦੇ ਗਈ ਐ।
ਹਾਂ, ਤੁਸੀਂ ਇਹ ਗੱਲ ਵੀ ਉਹਨੂੰ ਪੁੱਛੋ, ਕਲੀਅਰ ਕਰੋ ਵੀ ਤੈਨੂੰ ਬੱਚਿਆਂ ਨਾਲ ਆ ਕਿ ਮੇਰੇ ਨਾਲ ਆ। ਵੀ ਇਹਦਾ ਮਤਲਬ ਜੇ ਉਹ ਹਜੇ ਵੀ ਇਹ ਗੱਲ ਕਹਿ ਰਹੀ ਆ ਵੀ ਮੈਂ ਬੱਚੇ ਲੈ ਕੇ ਜਾਣੇ ਆ, ਚੱਲ ਤੂੰ ਪਾਸੇ ਰਹਿਣਾ ਰਹਿ ਪਾ, ਇਹ ਕੀ ਗੱਲ ਹੋਈ?
ਇਹ ਮੈਂ ਇਹ ਗੱਲ ਹੁਣੀ ਦੁਹਰਾਈ ਆ ਜੀ ਉਹਦੇ ਨਾਲ। ਤੇ ਮੈਂ ਕਿਹਾ ਜੇ ਤੈਨੂੰ ਬੱਚਿਆਂ ਦਾ ਮੋਹ ਆਉਂਦਾ ਸੀ, ਤੂੰ ਛੱਡ ਕੇ ਨਹੀਂ ਜਾਂਦੀ ਸੀ। ਚਲੋ ਮੈਂ ਕਿਹਾ ਤੂੰ ਮੈਨੂੰ ਛੱਡ ਜਾਂਦੀ, ਪਰ ਜਿਹੜਾ ਤੈਂ ਅੱਜ ਇਹਨਾਂ ਨੂੰ ਦੁੱਖ ਪਹੁੰਚਾਇਆ ਹੈਗਾ ਬੱਚਿਆਂ ਨੂੰ, ਇਹ ਸਾਰੀ ਉਮਰ ਦੀ ਮੇਰੀ ਤਾਂ ਜਿਹੜੀ ਨੀਵੀਂ ਸਾਡੇ ਪਰਿਵਾਰ ਦੀ ਤਾਂ ਪੈ ਗਈ, ਪੈ ਗਈ। ਸਾਡੇ ਪਿੰਡ ਦੇ ਵਿੱਚ ਪੁੱਛ ਕੇ ਜਿਹਨੂੰ ਮਰਜ਼ੀ ਪੁੱਛ ਲਓ ਜੀ, ਸਾਡਾ ਘਰ ਇਹ ਪੱਖੋਂ ਪਹਿਲੇ ਨੰਬਰ ਤੇ ਘਰ ਸੀ ਮੇਰੇ ਪਿਓ ਦਾਦੇ ਦਾ, ਪਰ ਜਿਹੜੀ ਅੱਜ ਸਾਡੀ ਨੀਵੀਂ ਪਵਾਤੀ ਉਹਨੇ।
ਸਹੀ ਗੱਲ ਆ ਯਾਰ, ਬੰਦਾ ਕੀ ਕਰੇ, ਧੰਦ ਵੀ ਪਿੱਟਦਾ, ਬੰਦੇ ਨੇ ਕੰਮਕਾਰ ਵੀ ਕਰਨਾ, ਸ਼ਰੀਫ ਬੰਦਾ, ਕੋਈ ਨਸ਼ਾ ਨਹੀਂ, ਪੱਤਾ ਨਹੀਂ, ਬੱਚੇ ਪਾਲਦਾ, ਢਿੱਡ ਭਰਦਾ, 15 ਸਾਲ ਹੋ ਗਏ ਹਨਾ। ਤੇ ਹੁਣ ਇਹ ਗੱਲ ਹਜੇ ਵੀ ਇਹਨਾਂ ਦੇ ਮੂੰਹੋਂ ਇਹ ਗੱਲ ਸੁਣੀ ਵੀ ਉਹ ਕਹਿੰਦੇ ਠੀਕ ਹੈ ਜੇ ਤੂੰ ਪਾਸੇ ਰਹਿਣਾ ਤਾਂ ਰਹਿ ਪਵੀ, ਫਿਰ ਮੈਨੂੰ ਦੋਨੇ ਬੱਚੇ ਦੇ ਦੇ। ਵੇਖੋ ਇਹ ਗੱਲ ਆ, ਇਹ ਬਹੁਤ ਘਟੀ ਆ। ਤੁਸੀਂ ਪਰਿਵਾਰ ਨਾਲ ਕੋਈ ਮੋਹਤਬਾਰ ਬੰਦਿਆਂ ਨਾਲ ਗੱਲ ਕਰਕੇ ਲਿਆਉਂਗੇ ਫਿਰ?
ਹਾਂਜੀ, ਮੈਂ ਗੱਲ ਕਰਕੇ ਫੇਰ ਲੈ ਕੇ ਆਉਂਗਾ ਜੀ, ਜੇ ਹਾਂ ਵੀ ਭਰਨਗੇ ਤਾਂ ਜੀ।
ਜੇ ਉਹ ਹਾਮੀ ਭਰਨਗੇ ਤਾਂ। ਅੱਛਾ, ਤੁਸੀਂ ਹੁਣ ਇੱਥੇ ਇਕੱਲੇ ਕਰੇ ਰਹਿੰਦੇ ਹੋ, ਮਗਰਲੇ ਪਾਸੇ ਹੈਗਾ ਸਿਵੇ ਆ, ਤੁਸੀਂ ਦੇਖ ਲਓ ਸਿਵੇ ਆ, ਇੱਧਰ ਨਾਲ ਹੀ ਬਾਈ ਦਾ ਜਿਹੜਾ ਘਰ ਆ, ਦੋ ਕਮਰੇ।
ਹਾਂ, ਸਾਰਾ ਵਿਹਲਾ ਪਿਆ ਜੀ।
ਇਹ ਜਿਹੜਾ ਘਰ ਆ ਇਹ ਵੀ ਇੱਥੇ ਜਿਹੜਾ ਹੈਗਾ ਪਹਿਲਾਂ ਇਹਨੇ ਬਾਈ ਨੇ ਪਾ ਲਿਆ ਪੰਚਾਇਤੀ ਥਾਂ ਸਮਝ ਕੇ, ਪਰ ਚਲੋ ਬਾਅਦ ਚ ਮਿੰਤੀ ਮੁੰਤੀ ਹੋ ਗਈ, ਕਿਸੇ ਦੀ ਜ਼ਮੀਨ 'ਚ ਇਹ ਘਰ ਆ ਗਿਆ ਹਨਾ। ਉਹ ਵੀ ਇਹਨਾਂ ਨੂੰ ਉਹਨਾਂ ਨੇ ਟਾਈਮ ਦਿੱਤਾ ਵੀ ਭਾਈ ਤੂੰ ਉੱਠ ਖੜ, ਚੱਲ ਜਿੰਨਾ ਟਾਈਮ ਬੈਠਾ ਬੈਠਾ, ਚਲੋ ਠੀਕ ਆ। ਇਹ ਇੱਕ ਹੋਰ ਮੈਟਰ ਆ, ਇਹ ਉਹਨਾਂ ਦੀ ਕੋਈ ਹੋਰ ਗੱਲਬਾਤ ਆ। ਪਰ ਇਹ ਦੇਖੋ ਇੱਥੇ ਹੁਣ ਤੁਹਾਨੂੰ ਇਹ ਵੀ ਆ ਵੀ ਤੁਸੀਂ ਇੱਥੇ ਇਕੱਲੇ ਕਰੇ ਬੈਠੇ ਹੋ, ਨਿੱਕੇ ਨਿੱਕੇ ਬੱਚੇ ਆ, ਰਾਤ ਬਰਾਤੇ ਕੋਈ ਆ ਕਰ ਜਾਣ, ਕੋਈ ਸੱਟ ਪੇਟ ਮਾਰ ਜਾਣ, ਇਹ ਵੀ ਇਸ ਗੱਲ ਦਾ ਵੀ ਖਤਰਾ।
ਹਾਂਜੀ, ਪੂਰਾ ਖਤਰਾ ਜੀ, ਮੈਨੂੰ ਪੂਰਾ ਫੁੱਲ ਖਤਰਾ ਹੈ।
ਹੂੰ
ਮੈਨੂੰ ਇਹ ਵੀ ਖਤਰਾ ਹੈਗਾ ਜੀ ਵੀ ਉਹ ਜਿਹੜਾ ਮੇਰਾ ਭਤੀਜਾ ਵੀ ਮੇਰੇ ਘਰ ਵਾਲੇ ਨੂੰ ਕਿਤੇ ਮਾਰ ਮੂਰ ਕੇ ਬਣਾ ਇੱਥੇ ਸਿੱਟ ਜੇ।
ਹੂੰ
ਹੁਣ ਗੱਲ ਤਾਂ ਇੱਥੇ ਮੇਰੀ ਪਊ, ਅਗਲਾ ਕਹਿੰਦਾ ਇੱਥੇ ਕਿਵੇਂ ਆਈ ਏਡੀ ਦੂਰੋਂ ਇਹ ਫਲਾਣਾ।
ਹੂੰ।
ਮੈਨੂੰ ਇਹ ਚੀਜ਼ਾਂ ਦਾ ਵੀ ਖਤਰਾ ਹੈ।
ਹੁਣ ਤੁਸੀਂ ਕੰਮਕਾਰ ਕਿਵੇਂ ਕਰਦੇ ਹੋ, ਨਾਲ ਬੱਚੇ ਆ?
ਕੰਮਕਾਰ ਤਾਂ ਜੀ ਮੈਂ ਕੰਮ 'ਤੇ ਜਾਂਦਾ, ਹੁਣ ਕੰਮ 'ਤੇ ਹਨੇਰਾ ਹੋ ਜਾਂਦਾ, ਉੱਧਰੋਂ ਤੜਕੇ ਮੈਂ 4 ਵਜੇ ਉੱਠ ਕੇ ਰੋਟੀ ਪਾਣੀ ਬਣਾਉਣਾ ਇਹਨਾਂ ਦਾ, ਨਮਾਉਣਾ ਧਮਾਉਣਾ ਅਤੇ ਕੱਪੜਾ ਲੀੜਾ ਧੋਣਾ।
ਹੂੰ ਹੂੰ।
ਆਥਣੇ ਮੈਂ ਆਉਣਾ ਕਦੇ 7:45 ਹੋ ਜਾਂਦੇ ਨੇ, ਕਦੇ 8 ਵੱਜ ਜਾਂਦੇ ਨੇ, ਕਦੇ 8, 8:15 ਹੋ ਜਾਂਦੇ ਨੇ। ਕਈ ਵਾਰੀ ਤਾਂ ਮੇਰਾ ਜਿਹੜਾ ਛੋਟਾ ਬੇਟਾ ਉਹ ਵਿਚਾਰਾ ਪਹਿਲਾਂ ਹੀ ਸੌਂ ਜਾਂਦਾ ਹੈਗਾ, ਫਿਰ ਆਪਦਾ ਵੀ ਨਹੀਂ ਜੀਅ ਕਰਦਾ ਰੋਟੀ ਖਾਣ ਨੂੰ।
ਓਹੋ, ਕਿਵੇਂ ਬਿਆਨ ਕਰੀਏ ਦੱਸੋ ਇਹ ਗੱਲਾਂ? ਜਵਾਕ ਭੁੱਖੇ ਸੌਂ ਜਾਂਦੇ ਆ, ਕੀ ਕੁਛ ਕਹੀਏ? ਮਨ ਨਾ ਹੌਲਾ ਕਰੋ, ਮਨ ਨਾ ਹੌਲਾ ਕਰੋ, ਸੋਚਣਾ ਚਾਹੀਦਾ। ਮੈਂ ਬੀਬੀਆਂ ਨੂੰ ਕਹਿੰਦਾ ਕਿਉਂ ਤੁਸੀਂ ਘਰ ਪੱਟਣ ਤੇ ਇਸ ਤਰੀਕੇ ਨਾਲ ਹੋਈਆਂ? ਕੰਮਕਾਰ ਕਰੇ, 4 ਵਜੇ ਉੱਠ ਕੇ ਕੰਮਕਾਰ ਤੇ ਵੀ ਜਾਣਾ, ਰੋਟੀ ਪਾਣੀ ਵੀ ਬੱਚਿਆਂ ਦਾ ਖਿਆਉਣਾ, ਫਿਰ ਬੱਚਿਆਂ ਨੂੰ ਨਾਲ ਵੀ ਨਹੀਂ ਲਿਜਾ ਸਕਦਾ। ਹੁਣ ਨਾ ਤੇ ਬੱਚਿਆਂ ਸਾਹਮਣੇ ਇਹ ਰੋ ਸਕਦਾ, ਨਾ ਕੋਈ ਕੀ ਪਤਾ ਕਿੰਨਾ ਢਿੱਡ ਦੁਖੀ ਉਹ, ਰਾਤ ਨੂੰ ਨੀਂਦ ਆਉਂਦੀ ਵੀ ਆ ਨਹੀਂ ਵੀ ਆਉਂਦੀ। ਕੀ ਜੇ ਅੱਗੇ ਲੋਕਾਂ ਨੂੰ ਕੀ ਅਪੀਲ ਹੈ?
ਨੀਂਦ ਆਉਂਦੀ ਨਹੀਂ ਜੀ ਰਾਤ ਨੂੰ, ਰਾਤ ਨੂੰ ਨੀਂਦ ਨਹੀਂ ਆਉਂਦੀ। ਬੱਚਿਆਂ ਦੇ ਸਾਹਮਣੇ ਤਾਂ ਮੈਂ ਬਥੇਰਾ ਤਕੜਾ ਜਿਗਰ ਕਰਦਾ ਵੀ ਇਹਨਾਂ ਦੇ ਦਿਲ 'ਤੇ ਨਾ ਗੱਲ ਆਵੇ। ਮੈਨੂੰ ਨਹੀਂ ਨੀਂਦ ਆਉਂਦੀ, ਮੈਂ ਤਾਂ ਕਦੇ ਉੱਠ ਕੇ ਕਦੇ ਬਾਹਰ ਕਦੇ ਅੰਦਰ।
ਬਹੁਤ ਔਖਾ ਯਾਰ। ਬੰਦਾ ਕਹਿੰਦੇ ਹੁੰਦੇ ਛੇਤੀ ਰੋਂਦਾ ਨਹੀਂ, ਜੇ ਰੋਵੇ ਤਾਂ ਉਹ ਦਿਲੋਂ ਰੋਂਦਾ ਹੁੰਦਾ ਵੀ ਕਿੰਨਾ ਕਾ ਦੁਖੀ ਹੋਊਗਾ ਹਨਾ। ਇਹ ਚੀਜ਼ ਤੁਸੀਂ ਦੇਖੋ ਇੱਧਰ ਕਿਵੇਂ ਬਿਆਨ ਕਰਨਾ। ਬੱਚਾ ਛੋਟਾ, ਬਿਲਕੁਲ ਛੋਟਾ, ਮੈਂ ਬੱਚੇ ਦਿਖਾ ਨਹੀਂ ਸਕਦਾ, ਮੇਰੀ ਮਜਬੂਰੀ ਆ, ਨਹੀਂ ਤੁਹਾਡੀ ਦੇਖਣ ਵਾਲਿਆਂ ਦੀ ਵੀ ਭੁੱਬ ਨਿਕਲ ਜਾਣੀ ਸੀਗੀ ਵੀ ਹੁਣ ਇਹਦਾ ਕਸੂਰ ਕੀ ਆ? ਕੰਮਕਾਰ ਕਰਦਾ, ਨਸ਼ਾ ਪੱਤਾ ਇਹ ਨਹੀਂ ਕਰਦਾ ਸੀ, ਫਿਰ ਵੀ ਘਰ ਪਾ ਕੇ ਦੋ ਕਮਰੇ ਪਾ ਕੇ ਬੈਠਾ। ਪਰ ਹੁਣ ਨਾ ਤੇ ਜਵਾਕਾਂ ਨੂੰ ਕੰਮ ਤੇ ਨਾਲ ਲਿਜਾ ਸਕਦਾ, ਉੱਥੇ ਆਪ ਵੀ ਧੰਦ ਪਿੱਟਣਾ, ਬੱਚਿਆਂ ਨੂੰ ਸਕੂਲੋਂ ਵੀ ਹਟਾ ਲਿਆ। ਕੋਸ਼ਿਸ਼ ਕਰਦੇ ਆ ਬਾਈ ਦੇ ਘਰ ਵਾਲੀ ਨੂੰ ਫੋਨ ਲਾਉਣ ਦੀ। ਅੱਜ ਉਹਦਾ ਫੋਨ ਆਇਆ 2 ਮਹੀਨਿਆਂ ਬਾਅਦੋਂ ਕਿ ਕਿੱਥੇ ਜਾ ਕੇ ਰਹਿ ਰਹੀ ਆ, ਕਿਹੜੀ ਹਾਲਤ ਦੇ ਵਿੱਚ ਆ, ਹਨਾ। ਇੱਥੇ ਬੱਚਿਆਂ ਨੂੰ ਤੇ ਬਾਈ ਨੂੰ ਛੱਡ ਕੇ ਗਈ ਆ। ਜੇ ਫੋਨ ਚੱਕ ਲਿਆ ਤਾਂ। ਚੱਕੋ ਜੀ।
ਹੈਲੋ।
ਹੈਲੋ।
ਹਾਂ ਮੈਡਮ, ਮੈਂ ਪੁੱਛਦਾ ਸੀਗਾ ਵੀ ਤੂੰ ਸੱਚੀ ਹੋ ਹੈਦਰ ਵਾਲੇ ਆ ਕਿ ਝੂਠ ਬੋਲਦੇ ਹੋ?
ਨਾ, ਸੱਚੀ ਹੈਦਰ ਵਾਲੇ ਆ।
ਮੈਨੂੰ ਤਾਂ ਯਾਰ ਯਕੀਨ ਨਹੀਂ ਆ ਰਿਹਾ ਗੱਲ ਦਾ।
ਸਹੁੰ ਲੱਗੇ ਤੇਰੀ।
ਅੱਛਾ।
ਹਾਂ।
ਤੇ ਆ ਮਾੜਾ ਜਿਹਾ ਬਾਈ ਪੱਤਰਕਾਰ ਆਇਆ ਉਹ ਜਸਕਰਨ ਮਲੂਕਾ ਨਹੀਂ ਜਿਹਦੀ ਆਪਾਂ ਉਹ ਤੂੰ ਕਹਿੰਦੀ ਹੁੰਦੀ, ਕਹਿੰਦੀ ਭਾਈ ਇਹ ਤਾਂ ਕਹਿੰਦੀ ਬਾਹਲਾ ਬਾਹਲਾ ਬੋਲਦਾ ਪੱਗ ਵਾਲਾ। ਕਰੀ ਗੱਲ ਮਾੜਾ ਜਿਹਾ। ਕਰੋ ਜੀ ਗੱਲ।
ਚੱਲ ਕਰਾ ਦੇ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਠੀਕ ਹੋ?
ਹਾਂਜੀ ਠੀਕ ਹੈ ਭਾਜੀ, ਤੁਸੀਂ ਦੱਸੋ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਘਰੋਂ ਗਿਆ ਨੂੰ?
ਹੋ ਗਏ ਹੋਣਗੇ ਭਾਈ 2 ਕੁ ਮਹੀਨੇ ਹੋਣ ਵਾਲੇ ਆ।
ਕਿਉਂ ਚਲੇ ਗਏ, ਕੀ ਪਰੇਸ਼ਾਨੀ ਸੀ? ਜੱਗਾ ਕੁੱਟਦਾ ਮਾਰਦਾ ਸੀ?
ਚੱਲ ਕੁੱਟ ਮਾਰ ਤਾਂ ਭਾਜੀ ਕਿਸੇ ਗੱਲ ਤੋਂ ਹੀ ਹੁੰਦੀ ਸੀ, ਚੱਲ ਉਹ ਤਾਂ ਮਾੜੀ ਮੋਟੀ ਕਲੇਸ਼ ਤਾਂ ਹਰੇਕ ਘਰ 'ਚ ਹੁੰਦਾ ਹੀ ਆ ਨਾ।
ਪਰ ਐਡਾ ਸਟੈਪ ਕਿਉਂ ਚੱਕਿਆ ਵੀ ਦੋ ਬੱਚੇ ਛੱਡ ਗਏ, ਘਰਾਂ ਵਾਲੇ ਨੂੰ ਛੱਡ ਗਏ, ਕੀ ਕਾਰਨ ਰਿਹਾ?
ਬਸ ਭਾਜੀ ਉਹ ਤਾਂ ਬਹਿ ਕੇ ਗੱਲ ਹੋ ਗਈ, ਉਹ ਤਾਂ ਬਸ ਤੁਰਤ ਪੈਰ ਜੋ ਸਹੀ ਲੱਗਿਆ ਉਹੀ ਕਰ ਲਿਆ। ਕੋਈ ਇਹੋ ਜਿਹੀ ਸਲਾਹ ਨਹੀਂ ਹੈਗੀ ਸੀਗੀ ਕਿ ਸਵੇਰ ਦੀ ਕੋਈ ਸਲਾਹ ਹੀ ਨਹੀਂ ਹੈਗੀ ਸੀ ਕਿ ਆਪਾਂ ਘਰੋਂ ਜਾਵਾਂਗੇ। ਹਾਂ।
ਕੀ ਤੁਹਾਨੂੰ ਲੱਗਦਾ ਵੀ ਤੁਸੀਂ ਸਹੀ ਕੀਤਾ ਇਹ?
ਨਾ ਭਾਈ ਸਹੀ ਤਾਂ ਨਹੀਂ ਕੀਤਾ, ਉਹ ਤਾਂ ਬਾਅਦ ਚ ਪਛਤਾਵਾ ਹੁੰਦਾ ਹੈ ਕਰਕੇ।
ਫਿਰ ਇਹ ਹੁਣ ਤੁਹਾਨੂੰ ਪਤਾ ਵੀ ਤੁਹਾਡੇ ਘਰ ਵਾਲੇ ਦੀ ਕੀ ਇੱਜ਼ਤ ਰਹੀ ਹੋਊ ਪਿੰਡ ਦੇ ਵਿੱਚ?
ਚਲੋ ਉਹ ਤਾਂ ਭਾਈ ਪਤਾ ਹੀ ਹੁਣ ਕੀ ਕੀ ਇੱਜ਼ਤ ਰਹੀ ਹੈ ਇਹਦੀ, ਹੈ ਨਾ।
ਨਹੀਂ, ਤੁਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹੋ ਵੀ ਬਹੁਤ ਵੱਡੀ ਗਲਤੀ ਕੀਤੀ ਹੈ ਤੁਸੀਂ?
ਹਾਂ ਭਾਈ ਮਹਿਸੂਸ ਤਾਂ ਹੁਣ ਕਰਦੇ ਹੀ ਆ, ਤਾਂ ਹੀ ਤਾਂ ਕਿਹਾ ਸੀਗਾ ਕਿ ਮੈਂ ਆਪਦੇ ਘਰੇ ਆ ਜਾਊਂਗੀ, ਕਿ ਚੱਲ ਕੋਈ ਨਹੀਂ ਆਪਾਂ ਬਹਿ ਕੇ ਗੱਲ ਨਿਬੇੜ ਲਵਾਂਗੇ ਹਨਾ। ਕਿ ਉਦੋਂ ਮੈਨੂੰ ਜੋ ਸਹੀ ਲੱਗਿਆ ਮੈਂ ਕਰਤਾ, ਕਿ ਇਹ ਕੰਮ ਮੈਂ ਕਰਨ ਦੀ ਮੇਰੀ ਸਲਾਹ ਨਹੀਂ ਹੈਗੀ ਸੀਗੀ।
ਨਹੀਂ ਫਿਰ ਕੀਤਾ ਕਿਉਂ, ਕਾਰਨ ਕੀ ਸੀ? ਚਲੋ ਇਹ ਦੱਸ ਦਿਓ, ਤੁਸੀਂ ਕਹਿੰਦੇ ਵੀ ਸਹੀ ਲੱਗਿਆ ਉਦੋਂ ਮੈਨੂੰ, ਮੈਂ ਤਾਂ ਕਰ ਲਿਆ।
ਇਹ ਵੀ ਵੀ ਤੈਨੂੰ ਵੀ ਤੂੰ ਕੰਮ ਵਾਸਤੇ ਕਹਿੰਦੀ ਜਾਂ ਕਿਹੜੀ ਵੀ ਗੱਲ ਕਹਿਣ।
ਸਹੀ ਕਿਉਂ ਲੱਗਿਆ ਉਦੋਂ? ਸਹੀ ਕਿਉਂ ਲੱਗਿਆ ਜੀ ਉਦੋਂ?
ਚਲ ਭਾਈ ਹੁਣ ਮੈਂ ਫੋਨ ਤੇ ਤਾਂ ਨਹੀਂ ਦੱਸ ਸਕਦੀ।
ਨਹੀਂ, ਤੁਸੀਂ ਹੁਣ ਘਰੇ ਆਉਣਾ ਚਾਹੁੰਦੇ ਹੋ?
ਹਾਂ ਭਾਈ ਮੇਰਾ ਜਵਾਕਾਂ ਬਿਨਾਂ ਜੀ ਨਹੀਂ ਲੱਗਦਾ, ਮੈਂ ਤਾਂ ਕਰਕੇ ਕਿਹਾ ਸੀ ਮੈਂ ਘਰੇ ਆਉਣਾ ਚਾਹੁੰਦੀ ਹਾਂ।
ਪਰ ਇਹ ਕਹਿੰਦਾ ਵੀ ਇਸ ਗੱਲ ਦੀ ਕੀ ਮੈਨੂੰ ਪੱਕਾ ਪ੍ਰੂਫ ਆ ਵੀ ਉਹ ਆ ਕੇ ਰਹੂਗੀ, ਕੱਲ ਨੂੰ ਬੱਚਿਆਂ ਨੂੰ ਲੈ ਕੇ ਚਲੀ ਜਾਵੇ, ਮੈਂ ਕਿੱਥੇ ਜਾਊਂਗਾ?
ਹੁਣ ਭਾਈ ਦੱਸੋ ਤੁਸੀਂ, ਮੈਂ ਕੀ ਪ੍ਰੂਫ ਇਹਨੂੰ ਦਵਾਂ ਕਿ ਮੈਂ ਇਹੋ ਜਿਹਾ ਕੀ ਪ੍ਰੂਫ ਦੇਵਾਂ? ਇਹ ਸਾਈਨ ਕਰਵਾ ਲਵੇ ਕਾਸੇ ਚ, ਥਾਣੇ ਚ ਕਰਵਾ ਲਵੇ ਸਾਈਨ।
ਜਿਹੜੇ ਬੰਦੇ ਦੇ ਨਾਲ ਤੁਸੀਂ ਗਏ ਹੋ ਘਰੋਂ ਭੱਜ ਕੇ, ਇਹਨਾਂ ਦਾ ਸਕਾ ਭਤੀਜਾ, ਤੁਹਾਡਾ ਭਤੀਜਾ ਉਹ?
ਹਾਂਜੀ, ਉਹ ਸਕਾ ਭਤੀਜਾ ਇਹਨਾਂ ਦਾ।
ਤੁਸੀਂ ਮਾਸੀ ਲੱਗਦੇ ਹੋ ਉਹਦੇ?
ਹਾਂ, ਚਾਚੀਆਂ ਦੀ ਥਾਂ ਲੱਗਦੀ ਆ।
ਫਿਰ ਤੁਹਾਨੂੰ ਇਹ ਮਾਸੀ, ਚਾਚੀ ਜਾਂ ਮਾਂ ਦੇ ਵਿੱਚ ਫਰਕ ਨਹੀਂ ਲੱਗਿਆ?
ਜਾਣੀ ਮਾਸੀ ਕਹਿ ਦਿੰਦਾ ਹੈ।
ਤੁਹਾਨੂੰ ਨਹੀਂ ਲੱਗਿਆ ਵੀ ਨਹੀਂ ਜਾਣਾ ਚਾਹੀਦਾ?
ਉਹ ਭਾਜੀ ਚੱਲ ਗੱਲ ਹੀ ਇਹੋ ਜਿਹੀ ਹੋ ਗਈ ਸੀਗੀ, ਚੱਲ ਮੈਂ ਤੁਰ ਪਈ ਭਾਜੀ। ਮੈਂ ਤਾਂ ਕੋਈ ਕੱਪੜਾ ਨਹੀਂ ਚੱਕਿਆ, ਕੋਈ ਪੈਸਾ ਨਹੀਂ ਘਰੋਂ ਚੱਕਿਆ, ਕੋਈ ਫੋਨ ਨਹੀਂ ਚੱਕਿਆ ਹੈਗਾ। ਤੇ ਭਾਜੀ ਤੁਸੀਂ ਦੱਸੋ, ਮੇਰੀ ਜੇ ਇਹੋ ਜਿਹੀ ਸਲਾਹ ਹੁੰਦੀ ਫਿਰ ਮੈਂ ਪਹਿਲੇ ਹੀ ਆਪਦੀ ਪੈਕਿੰਗ ਤਿਆਰੀ ਕਰਕੇ ਰੱਖਦੀ ਨਾ।
ਨਹੀਂ, ਤੁਸੀਂ ਤਿਆਰੀ ਦੀ ਤੇ ਇਹ ਗੱਲ ਕਹਿ ਲਈ, ਹੁਣ ਤੁਸੀਂ 2 ਮਹੀਨੇ ਬਾਹਰ ਰਹਿ ਲਏ ਹਨਾ, ਇਹ ਸਾਡੇ ਕੋਲੇ ਰੋਪ ਆ, ਤੁਹਾਡਾ ਜਿਹੜਾ ਛੋਟਾ ਬੱਚਾ, ਇੰਨੇ ਸੋਹਣੇ ਪ੍ਰਮਾਤਮਾ ਨੇ ਤੁਹਾਨੂੰ ਬੱਚੇ ਦਿੱਤੇ ਆ, ਇਹ ਕੰਮ ਤੇ ਜਾਂਦਾ, ਉੱਥੋਂ ਆ ਕੇ ਕਈ ਵਾਰੀ 8 ਵਜੇ ਆਉਂਦਾ ਤੇ ਉਹ ਜਵਾਕ ਤੁਹਾਡਾ ਭੁੱਖਾ ਪੈ ਜਾਂਦਾ।
ਹਾਂਜੀ।
ਕਿਉਂਕਿ ਇਹ ਗੱਲ ਤਾਂ ਮੰਨੀ ਕਦੇ ਮਾਂ ਦੀ ਮਜਬੂਰੀ ਹੁੰਦੀ ਹੈ, ਜਵਾਕਾਂ ਮਾਰੀ ਕਦੇ ਹੱਦਾਂ ਬੰਨੇ ਟੱਪ ਜਾਂਦੀ ਹੈ ਬੁੜੀਆਂ, ਪਰ ਇੱਥੇ ਜਵਾਕਾਂ ਨੂੰ ਛੱਡ ਕੇ ਤੁਸੀਂ ਟੱਪ ਗਏ।
ਹਾਂਜੀ। ਬਸ ਭਾਈ ਕੋਈ ਮਜਬੂਰੀ, ਚੱਲ ਕੁਛ ਵੀ ਸਮਝ ਲਓ, ਜੋ ਵੀ ਹੋਇਆ ਕਰਨਾ ਪਿਆ ਭਾਜੀ, ਉਦੋਂ ਜਾਣਾ ਪੈ ਗਿਆ।
ਨਹੀਂ ਫਿਰ ਉਹਦਾ ਕੁਛ ਤਾਂ
ਥੋੜਾ ਜਿਹਾ ਇੱਕ ਹੈ ਨਾ ਭਾਜੀ, ਮੇਰੀ ਵਿਚੋਲਣ ਥੋੜੀ ਜਿਹੀ ਆਉਂਦੀ ਆ, ਮੈਂ ਥੋੜਾ ਜਿਹਾ ਕੋਈ ਦੂਜੀ ਤੀਵੀਂ ਕੋਈ ਜਨਾਨੀ ਥੋੜਾ ਜਰਦੀ ਹੁੰਦੀ ਹੈ ਨਾ।
ਕਿਹਦੇ ਕੋਲੇ ਆਉਂਦੀ ਹੈ ਜੀ?
ਉਹ ਸਾਡੇ ਘਰੇ ਹੀ ਆਉਂਦੀ ਜਾਂਦੀ ਆ ਨਾ। ਮੈਂ ਕਿਹਾ ਸੀ ਕਿ ਉਹਨੂੰ ਛੱਡ ਦੇ ਨਾ, ਜਾਂ ਉਹਨੂੰ ਕਹਿ ਦੇ ਕਿ ਸਾਡੇ ਘਰੇ ਨਾ ਆਇਆ ਕਰੇ ਨਾ, ਥੋੜਾ ਜਿਹਾ ਸਾਡੇ ਉਹ ਗੱਲ।
ਆਉਂਦੀ ਹੈ ਵਿਚੋਲਣ ਬਾਈ?
ਖੁਦ ਇਹ ਬਾਈ ਆਪ ਇਹ ਜਾਂਦੀ ਹੋਈ ਮੇਰੇ ਤੇ ਦੂਸ਼ਣ ਲਾ ਕੇ ਗਈ ਹੈ।
ਹੂੰ ਹੂੰ
ਕੋਈ ਵੀ ਜਨਾਨੀ ਹੈ, ਜਾਂ ਤਾਂ ਉਹ ਕਹੂ ਵੀ ਇਹ ਚਾਹ ਗੁੜ ਨਹੀਂ ਲਿਆਉਂਦਾ, ਇਹ ਸ਼ਰਾਬੀ ਰਕਾਬੀ ਰਹਿੰਦਾ।
ਹੂੰ।
ਇਹਨੇ ਦੂਸ਼ਣ ਪਰ ਮੇਰੀ ਵਿਚੋਲਣ ਤੇ ਲਾਇਆ। ਵਿਚੋਲਣ ਦੇ ਘਰੇ ਆਪ ਜਾਂਦੀ ਤੀ, ਇਹਦੇ ਕੋਲੇ ਨੰਬਰ ਤੀ, ਹਜੇ ਮੈਨੂੰ ਪਤਾ ਵੀ ਨਹੀਂ ਉਹਦੇ ਨੰਬਰ ਦਾ, ਆਪ ਫੋਨ ਕਰਕੇ ਬੁਲਾਉਂਦੀ ਤੀ।
ਇਹ ਵਿਚੋਲਣ ਇੱਥੋਂ ਹੀ ਤੁਹਾਡੇ ਪਿੰਡ ਦੀ ਆ?
ਅੱਜ ਚਾਹੇ ਦੀ ਇਹ, ਹਾਂ, ਅੱਜ ਚਾਹੇ ਦੀ ਕੁਛ ਕਹੀ ਜਾਵੇ ਮਰਜ਼ੀ, ਪਰ ਇਹ ਜਾਂਦੀ ਲਿਖ ਕੇ ਧਰ ਕੇ ਗਈ ਆ ਵੀ ਮੈਂ ਤਾਂ ਜਾਂਦੀ ਆ ਵੀ ਇੱਕ ਤਾਂ ਮੈਂ ਆਪਦੇ ਮੁੰਡੇ ਨੂੰ ਲੈ ਕੇ ਜਾਊਂਗੀ ਜਸ਼ਨ ਨੂੰ, ਤੇ ਵੀ ਮੈਂ ਇੱਕ ਉਹਦਾ ਨਾਂ, ਚੱਲ ਆਪਾਂ ਨਾਂ ਨਹੀਂ ਲੈਣਾ ਕੈਮਰੇ 'ਚ, ਤੇ ਉਹਦਾ ਨਾਂ ਲਿਖ ਕੇ ਧਰ ਗਈ ਵੀ ਮੈਂ ਉਹਦੀ ਬਦੌਲਤ ਜਾਂਦੀ ਆ।
ਹੂੰ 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 ਹੂੰ।
ਪਰ ਇਹ ਸਾਰਾ ਇਹਨੇ ਮੇਰੇ ਤੇ ਬਲੇਮ ਲਾਇਆ, ਦੂਸ਼ਣ ਲਾਇਆ ਮੇਰੇ ਤੇ।
ਤੁਹਾਡੇ ਕੋਲੇ ਕੋਈ ਪ੍ਰੂਫ ਹੈ ਜੱਗੇ ਦੇ ਖਿਲਾਫ ਵੀ ਇਹ ਵਿਚੋਲਣ ਦੇ ਨਾਲ ਕੋਈ ਇਹਦੀ ਗੱਲਬਾਤ ਆ, ਕੋਈ ਗਲਤ ਆ ਇਹ?
ਭਾਈ ਇਸ ਟਾਈਮ ਤਾਂ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਪਰ ਫਿਰ ਭਾਈ ਤੁਸੀਂ ਦੱਸੋ ਹੁਣ, ਆਪਾਂ ਜਦ ਐਂ ਕਹਿੰਦੇ ਕਿ ਆਹ ਤੀਵੀਂ ਤੇ ਆਪਾਂ ਆਪਣੇ ਘਰੇ ਕਲੇਸ਼ ਹੁੰਦਾ ਕਿ ਜੇ ਆਪਾਂ ਇਹਦਾ ਖਹਿੜਾ ਹੀ ਛੱਡ ਦਈਏ ਨਾ, ਕਿ ਜੇ ਆਪਾਂ ਇਹ ਵੀ ਹੁਣ ਉਹਨੂੰ ਕਹੀ ਸਕਦਾ ਕਿ ਮੇਰਾ ਪਰਿਵਾਰ ਖਰਾਬ ਹੁੰਦਾ ਹੈ, ਕਿ ਤੂੰ ਜਮਾਂ ਹੀ ਹਟ ਜਾ ਮੇਰੇ ਘਰੋਂ ਆਉਣਾ ਜਾਣਾ, ਜੇ ਅਸੀਂ ਤੇਰੀ ਕੋਈ ਚੀਜ਼ ਵਾਸਤੇ ਦੇਣੀ ਆ, ਅਸੀਂ ਜਿੱਦੇ ਸਾਡੇ
ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ? ਹੂੰ ਹੂੰ। ਘਰੇ ਆਉਂਦੀ ਹੈ ਜੱਗੇ ਤੁਹਾਡੇ ਉਹ?
ਪਹਿਲੀ ਗੱਲ
ਕੋਲੇ ਆਈ ਅਸੀਂ ਉਹਦੇ ਦੇ ਦੇਵਾਂਗੇ ਹਨਾ।
ਤਾਂ ਇਹਨੂੰ ਇਹ ਪੁੱਛੋ, ਜੇ ਆਪਾਂ ਕਿਸੇ ਦਾ ਕੋਈ ਪੈਸਾ ਟਕਾ ਦੇਣਾ ਹੈ, ਉਹ ਪੈਸਾ ਲੈਣ ਵਾਲਾ ਤਾਂ ਘਰੇ ਵੀ ਆਊਗਾ, ਜਾਂ ਉਹ ਮੇਰੇ ਹੁੰਦੇ ਆਈ ਹੋਵੇ, ਜਾਂ ਮੈਨੂੰ ਘਰੇ ਆਉਣ ਦਾ, ਮੈਨੂੰ ਤਾਂ ਸਵੇਰ ਵਾਲੀ ਰੋਟੀ ਖਾਣ ਦਾ ਨਹੀਂ ਮੌਕਾ ਮਿਲਦਾ ਸੀ, ਜਿਹਨੂੰ ਮਰਜ਼ੀ ਪੁੱਛੋ।
ਹੂੰ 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 ਹੂੰ। ਇਹ ਕਿੰਨੇ ਵਜੇ ਕੰਮ ਤੇ ਜਾਂਦੇ ਆ ਸੁਬਾਹ?
ਕੌਣ ਭਾਜੀ?
ਤੁਹਾਡੇ ਘਰ ਵਾਲੇ ਜੱਗਾ ਜੀ।
ਉਹ ਤਾਂ ਭਾਈ ਪਹਿਲਾਂ ਸੀਰੀ ਰਲਿਆ ਹੋਇਆ ਸੀਗਾ, 7 ਵਜੇ ਵੀ ਵਗ ਜਾਂਦੇ ਸੀ, 7:30 ਵੀ ਵਗ ਜਾਂਦੇ ਸੀ, ਦਿਨੇ ਵੀ ਗੇੜਾ ਮਾਰ ਲੈਂਦੇ ਸੀ ਘਰੇ।
ਜਦੋਂ ਇਹ ਘਰੇ ਆਉਂਦਾ ਸੀ ਜੱਗਾ, ਵਿਚੋਲਣ ਉਦੋਂ ਆਉਂਦੀ ਸੀ?
ਭਾਈ ਉਹਦੇ ਹੁੰਦੇ ਵੀ ਆ ਜਾਂਦੀ ਸੀ ਉਹ।
ਨਹੀਂ ਹੁੰਦਾ ਸੀ ਤਾਂ ਵੀ ਆ ਜਾਂਦੀ ਸੀ?
ਤਾਂ ਵੀ ਆ ਜਾਂਦੀ ਸੀ ਭਾਈ। ਜਦੋਂ ਮੇਰੇ ਕੋਲ ਤਾਂ ਉਹ ਘੱਟ ਹੀ ਆਉਂਦੀ ਸੀਗੀ।
ਇਹਦੇ
ਹੁਣ ਭਾਈ ਜਦੋਂ ਮੈਂ ਸ਼ੱਕ ਕਰਨ ਲੱਗ ਗਈ, ਫਿਰ ਇੱਕ ਦਿਨ ਇਹਨੇ ਗੁੱਸੇ 'ਚ ਐ ਕਹਿਤਾ, ਕਹਿੰਦਾ ਮੈਂ ਤਾਂ ਸ਼ਰੇਆਮ ਜਾਊਂਗਾ ਉਹਦੇ ਕੋਲੇ, ਹਨਾ ਭਾਜੀ, ਐ ਕਿਹੜੀ ਤੀਵੀਂ ਜਰਦੀ ਹੁੰਦੀ ਹੈ ਨਾ।
ਕਹੀ ਹੈ ਗੱਲ ਜੀ?
ਕਹੀ ਹੈ, ਬਿਲਕੁਲ ਕਹੀ ਹੈ। ਮੈਂ ਆਪਦੇ ਬੱਚਿਆਂ ਦੀ ਸਹੁੰ ਖਾ ਗਿਆ, ਮੈਂ ਕਿਹਾ ਜਿਹੜਾ ਤੂੰ ਬਲੇਮ ਮੇਰੇ ਤੇ ਲਾਉਣੀ ਹੈ ਨਾ, ਆਹ ਬੱਚਿਆਂ ਤੋਂ ਮੈਂ ਪੱਟਿਆ ਜਾਵਾਂ, ਮੈਨੂੰ ਦੇਖਣ ਨੂੰ ਮੂੰਹ ਨਾ ਮਿਲੇ। ਆਪਦੇ ਬੱਚਿਆਂ ਦੀ ਕੋਈ ਝੂਠੀ ਸਹੁੰ ਨਹੀਂ ਖਾਂਦਾ ਨਾ। ਮੈਂ ਕਿਹਾ ਜਿਹੜੀ ਤੂੰ ਸ਼ੱਕ ਕਰਦੀ ਐ, ਇਹੋ ਜਿਹਾ ਕੋਈ ਵਹਿਮ ਨਹੀਂ ਹੈਗਾ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ। ਇਹਨੇ ਫੇਰ ਵੀ ਨਹੀਂ ਮੇਰੇ ਤੇ ਯਕੀਨ ਕਰਿਆ।
ਹੁਣ ਭਾਈ ਤੁਸੀਂ ਦੱਸੋ, ਇਹਨੇ ਕਹਿਤਾ, ਕਹਿੰਦਾ ਮੈਂ ਤਾਂ ਸ਼ਰੇਆਮ ਜਾਊਂਗਾ, ਹਨਾ। ਫਿਰ ਇਹ ਬਾਹਰੋਂ ਬਾਹਰੀ ਚੱਲ ਕਿਵੇਂ ਮਰਜ਼ੀ ਉਹਨੂੰ ਘਰੇ ਜਾ ਕੇ ਕਿੱਥੇ ਮਰਜ਼ੀ ਸਮਝਾ ਵੀ ਸਕਦਾ ਹੈ ਕਿ ਮੇਰੇ ਘਰੇ ਇਸ ਗੱਲ ਤੇ ਕਲੇਸ਼ ਹੁੰਦਾ ਹੈ ਕਿ
ਜਦੋਂ ਮੈਨੂੰ ਜਾਣ ਦਾ ਟਾਈਮ ਹੀ ਨਹੀਂ ਉਹਦੇ ਤੱਕ ਮਿਲਦਾ ਸੀਗਾ, ਮੈਂ ਤਾਂ ਆਪਦੇ ਕੰਮਾਂ 'ਚ ਹੀ ਰਹਿੰਦਾ ਸੀ।
ਹੁਣ ਭਾਈ ਤੁਸੀਂ ਦੱਸੋ ਕਿ ਮੈਂ ਕਿਹੜਾ ਇਹਦੇ ਸਾਰਾ ਦਿਨ ਮਗਰ ਫਿਰਦੀ ਆ ਨਾ।
ਉਹ ਤਾਂ
ਉਹ ਤੀਵੀਂ ਨੂੰ ਜਦ ਆਪਾਂ ਕਹਿ ਦਈਏ, ਉਹ ਮੇਰੀ ਵਿਚੋਲਣ ਆ ਭਾਈ, ਮੇਰਾ ਰਿਸ਼ਤਾ ਕਰਾਇਆ ਉਹਨੇ ਇਹਦੇ ਨਾਲ।
ਤੁਸੀਂ ਜਦੋਂ ਮੰਨ ਲਓ ਇਹ ਗਲਤ ਸੀ ਜਾਂ ਵਿਚੋਲਣ ਗਲਤ ਸੀ ਜਾਂ ਇਹਦੇ ਕੋਲੇ ਕੋਈ ਆਉਂਦਾ ਸੀ, ਹਨਾ, ਤੁਸੀਂ ਆਪਦੇ ਕਿਸੇ ਰਿਸ਼ਤੇਦਾਰ ਦੇ ਨਾਲ, ਕਿਸੇ ਮੋਹਤਬਾਰ ਬੰਦੇ ਦੇ ਨਾਲ ਗੱਲਬਾਤ ਕੀਤੀ ਵੀ ਭਾਈ ਤੁਸੀਂ ਜੱਗੇ ਨੂੰ ਸਮਝਾਓ?
ਹਾਂਜੀ। ਮੈਂ ਭਾਈ ਆਪਦੀ ਨਣਦ ਨੂੰ ਕਿਹਾ ਸੀਗਾ, ਮੇਰੇ ਤਾਂ ਹੁਣ ਇਹ ਇੱਕ ਹੀ ਇਹਦੀ ਭੈਣ ਆ ਜਾਣੀ, ਅਸੀਂ ਉਹਨੂੰ ਹਰੇਕ ਫੈਸਲੇ 'ਚ ਸੱਦਦੇ ਆ। ਜਦੋਂ ਵੀ ਕੋਈ
ਕੀ ਕਿਹਾ ਉਹਨੇ? ਕੀ ਕਿਹਾ ਤੁਹਾਨੂੰ?
ਉਹ ਤਾਂ ਭਾਈ ਸਮਝਾ ਜਾਂਦੀ ਆ, ਉਹ ਤਾਂ ਕਈ ਵਾਰ ਸਮਝਾ ਗਈ ਆ, ਪਰ ਉਹ ਹਾਂ।
ਆਈ ਹੈ ਤੁਹਾਡੀ ਭੈਣ, ਸਮਝਾ ਕੇ ਗਈ ਹੈ ਤੁਹਾਨੂੰ?
ਇਹ ਫੈਸਲੇ 'ਚ ਤਾਂ ਕਦੇ ਸਾਡੀ ਗੱਲ ਹੀ ਨਹੀਂ ਹੋਈ। ਇਹ ਸਮਝਾ ਇਹਨੂੰ ਇੱਕ ਵਾਰ ਮੈਨੂੰ ਕਿਹਾ ਉਹਨੇ, ਇਹ ਇਹਦੇ ਜਾਣ ਤੋਂ ਸਾਰੇ 4-5 ਕੁ ਦਿਨ ਪਹਿਲਾਂ, 4-5 ਦਿਨ ਜਾਣ ਤੋਂ ਪਹਿਲਾਂ, ਤੇ ਮੈਨੂੰ ਕਹਿੰਦੀ ਵੀ ਐਂ ਕਹਿੰਦੀ ਐ। ਮੈਂ ਉਹਨੂੰ ਕਿਹਾ, ਮੈਂ ਕਿਹਾ ਅਸੀਂ ਮਤਲਬ ਗੁੱਡੀ ਕਹਿ ਦੇਣਾ ਇਹਨੂੰ, ਮੈਥੋਂ ਵੱਡੀ ਐ। ਮੈਂ ਕਿਹਾ ਗੁੱਡੀ ਆਹ ਜਵਾਕਾਂ ਦੀ ਸਹੁੰ ਖਾਨਾ ਮੈਂ, ਪਰ ਜਿਹੜਾ ਇਹਨੂੰ ਸ਼ੱਕ ਹੈ, ਮੈਂ ਕਿਹਾ ਇਹੀ ਜਿਹੀ ਤਾਂ ਕੋਈ ਗੱਲ ਹੀ ਨਹੀਂ, ਜਵਾਕਾਂ ਦੀ ਕੌਣ ਸਹੁੰ ਖਾ ਝੂਠੀ, ਦੋਨੇ ਜਵਾਕਾਂ ਦੀ ਖਾਊ ਕੋਈ ਆਪਦਿਆਂ ਦੀ।
ਹੁਣ ਤੁਸੀਂ ਇਹ ਗੱਲ ਦੱਸੋ ਭੈਣ ਜੀ ਵੀ ਤੁਸੀਂ ਕਿਹੜੀ ਗਾਰੰਟੀ ਤੇ ਘਰੇ ਆਉਂਗੇ ਜਾਂ ਇਹਨੂੰ ਕੋਈ ਖਤਰਾ ਨਹੀਂ?
ਹਾਂਜੀ।
ਅੱਛਾ, ਜਿਹੜੇ ਬੰਦੇ ਨੇ ਇਹ ਕੰਮ ਕੀਤਾ, ਤੁਸੀਂ ਗਏ ਜਾਂ ਉਹ ਤੁਹਾਡਾ ਭਤੀਜਾ ਤੁਹਾਨੂੰ ਲੈ ਕੇ ਗਿਆ, ਸਜ਼ਾ ਦੇ ਹੱਕਦਾਰ ਹੋ ਤੁਸੀਂ?
ਹਾਂਜੀ। ਹਾਂਜੀ। ਭਾਜੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਾਂ ਕਿ ਮੈਂ ਸਿਰਫ ਉਹ ਮੇਰੇ ਮੈਂ ਉਹ ਜਨਾਨੀ ਨੂੰ ਜਰ ਨਹੀਂ ਸਕਦੀ ਹੈਗੀ, ਗੁੱਸੇ 'ਚ ਫਿਰ ਮੈਂ ਚਲੀ ਵੀ ਗਈ, ਮੈਂ ਤੁਰ ਪਈ।
ਹੂੰ ਹੂੰ
ਮੈਂ ਕੋ ਫਿਰ ਭਾਈ ਉਹ ਜਨਾਨੀ ਜਰੀ ਨਹੀਂ ਜਾਂਦੀ ਹੈਗੀ। ਹੁਣ 14-15 ਸਾਲ ਹੋ ਗਏ ਭਾਜੀ ਮੇਰੇ ਵਿਆਹ ਨੂੰ।
ਹੂੰ ਹੂੰ
ਹੂੰ। ਤੇ ਉਹਨੂੰ ਚਾਹੀਦਾ ਕਿ ਮੈਂ ਇਹਦਾ ਖਹਿੜਾ ਹੀ ਛੱਡ ਦੇਵਾਂ ਜਾਂ ਮੈਂ ਇਹਦੇ ਘਰੋਂ ਜਮਾਂ ਹੀ ਤਿਆਗ ਹੀ ਦੇਵਾਂ ਕਿ ਮੈਂ ਇਹਦੇ ਘਰੇ ਜਾਣਾ ਨਹੀਂ ਹੈਗਾ।
ਨਹੀਂ ਅੱਛਾ ਤੂੰ ਤਾਂ ਉਹਨੂੰ ਨਹੀਂ ਜਰ ਸਕਦੀ, ਫਿਰ ਮੈਂ ਜਰ ਸਕਦਾ? ਤੇਰਾ ਮਤਲਬ ਤਾਂ ਇਹੀ ਹੈ ਵੀ ਇਹ ਚੁੱਪ ਕਰ ਜੇ।
ਤੇ ਭਾਜੀ ਮੈਂ ਤਾਂ ਦੇਖ ਲਓ ਉਹਦੇ ਦਾ ਇਹ ਕੰਮ ਕਰਿਆ ਨਹੀਂ ਸੀਗਾ, ਹਨਾ। ਵੀ ਇਹੋ ਜਿਹਾ।
ਮੇਰੇ ਪਾਸ ਤਾਂ ਤੂੰ ਉਦੋਂ ਦੀ ਕਰਦੀ ਤੀ, ਮੈਨੂੰ ਤਾਂ ਹੁਣ ਸਬੂਤ ਹੋਇਆ।
ਨਹੀਂ, ਮੇਰੀ ਗੱਲ ਸੁਣੋ, ਗੱਲ ਸੁਣੋ ਭੈਣ ਜੀ, ਜੇ ਇਦਾਂ ਦੀ ਕੋਈ ਗੱਲ ਸੀ, ਤੁਸੀਂ ਆਪਦੀ ਨਨਾਣ ਨੂੰ ਦੱਸਿਆ ਵੀ ਇਹ ਵਿਚੋਲਣ ਕੋਲੇ ਜਾਂਦਾ ਜਾਂ ਉਹ ਆਉਂਦੀ ਆ, ਹਨਾ,
ਖਬਰ ਤੂੰ ਕਿੱਦਾਂ ਕਦੀ ਇਹਦੇ ਨਾਲ?
ਹਾਂਜੀ।
ਤਾਂ ਤੁਸੀਂ ਉਹ ਆਪਦੀ ਨਨਾਣ ਕੋਲੇ ਜਾਣਾ ਸੀ, ਉੱਥੇ ਜਾ ਕੇ ਰੁੱਸ ਕੇ ਬਹਿ ਜਾਂਦੇ, ਕਿਸੇ ਪੇਕੇ 'ਚ ਚਲੇ ਜਾਂਦੇ, ਕਿਸੇ ਰਿਸ਼ਤੇਦਾਰ ਕੋਲੇ ਚਲੇ ਜਾਂਦੇ, ਬਗਾਨੇ ਬੰਦੇ ਨਾਲ ਜਾਣ ਦਾ ਕੀ ਮਤਲਬ ਸੀ?
ਹੂੰ।
ਚੱਲ ਭਾਈ ਉਹ ਆਪਦਾ ਹੀ ਸੀਗਾ ਜਵਾਕ, ਕੋਈ ਬੇਗਾਨਾ ਨਹੀਂ ਸੀਗਾ ਭਾਈ।
ਅੱਛਾ ਉਹ ਤਾਂ ਰਿਸ਼ਤਾ ਨਹੀਂ ਸੋਚਿਆ ਫਿਰ?
ਤੁਹਾਨੂੰ ਰਿਸ਼ਤਾ ਦਾ ਪਤਾ ਰਿਸ਼ਤਾ ਕੀ ਸੀ?
ਹੈਲੋ।
ਹੈਲੋ।
ਹਾਂਜੀ, ਤੁਸੀਂ ਇਸ ਗੱਲ ਦੀ ਗਲਤੀ ਮੰਨਦੇ ਹੋ?
ਹਾਂ ਬਾਈ, ਚਲੋ ਉਹ ਤਾਂ ਮੈਂ ਗਲਤੀ ਮੰਨਦੀ, ਮੈਂ ਕਿਹਾ ਮੇਰਾ ਜਵਾਕਾਂ ਬਿਨਾਂ ਜੀ ਨਹੀਂ ਲੱਗਦਾ, ਮੈਂ ਘਰੇ ਆਉਣਾ ਚਾਹੁੰਦੀ ਆ, ਇਹਨੂੰ ਮੈਂ ਹੀ ਕਿਹਾ ਸੀਗਾ।
ਉਹਦਾ ਕੋਈ ਪੱਕਾ ਪ੍ਰੂਫ ਹੋਣ ਜੀ?
ਪੱਕਾ ਪ੍ਰੂਫ ਭਾਈ ਹੁਣ ਤੁਹਾਨੂੰ ਇਹੋ ਜਿਹਾ ਤਾਂ ਹੁਣ ਸੌਂਹਾਂ ਹੀ ਖਾ ਲੈਂਦੇ, ਸਹੁੰ ਖਵਾਉਣੀ ਸਹੁੰ ਖਵਾ ਲਓ ਬੱਚਿਆਂ ਦੀ, ਹੋਰ ਕੀ ਇਹ ਤੋਂ ਵੱਧ ਦੱਸੋ ਕੀ ਦਈਏ ਤੁਹਾਨੂੰ।
ਜੇ ਕੋਈ ਇਹਨਾਂ ਨੇ ਲਿਖ ਲਿਖਾ ਥਾਣੇ 'ਚ ਕਰਾਉਣਾ ਹੋਵੇ ਜੀ?
ਹਾਂ, ਥਾਣੇ 'ਚ ਕਰਾ ਸਕਦੇ ਆ।
ਤੇ ਜੇ ਇਹਦੇ ਪਰਿਵਾਰ ਨੇ ਇਹਨਾਂ ਨੇ ਇਹ ਗੱਲ ਐਕਸੈਪਟ ਕੀਤੀ ਵੀ ਅਸੀਂ ਤਾਂ ਉਹਨਾਂ ਨੂੰ ਲੈ ਕੇ ਹੀ ਨਹੀਂ ਆਉਣਾ।
ਕਿਹਨਾਂ ਨੂੰ ਲੈ ਕੇ ਨਹੀਂ ਆਉਣਾ?
ਤੁਹਾਨੂੰ ਜੀ।
ਸਾਨੂੰ?
ਹੂੰ।
ਚੱਲ ਬਾਈ, ਉਹ ਤਾਂ ਮੈਂ ਤਾਂ ਕਹਿੰਦੀ ਆ ਕਿ ਚੱਲ ਲੈ ਜਾਵੇ, ਮੈਂ ਤਾਂ ਜਵਾਕਾਂ ਦੇ ਮੋਹ ਕਰਕੇ ਆਉਣੀ ਆ ਬਾਈ, ਜਵਾਕ ਮੇਰੇ ਆ, ਦੂਸਰੀ ਕੋਈ ਜਨਾਨੀ ਨਹੀਂ ਕੋਈ ਮੋਹ ਕਰਦੀ ਹੁੰਦੀ।
ਨਹੀਂ, ਬਿਲਕੁਲ ਬਿਲਕੁਲ, ਇਹ ਸਿਆਣੀ ਗੱਲ ਆ ਤੁਹਾਡੀ। ਤੁਸੀਂ ਜਵਾਕਾਂ ਮਾਰਿਆਂ ਨੇ ਆਉਣਾ ਜਾਂ ਜੱਗੇ ਮਾਰਿਆਂ ਨੇ ਆਉਣਾ?
ਨਾ ਭਾਈ, ਮੈਂ ਤਾਂ ਜਵਾਕਾਂ ਕਰਕੇ ਆਉਂਗੀ ਕਿ ਮੇਰੇ ਆਪਦੇ ਜਵਾਕ, ਮੈਂ ਕਿਸੇ ਹੋਰ ਜਨਾਨੀ ਨੂੰ ਨਹੀਂ ਜਰ ਸਕਦੀ ਕਿ ਮੇਰੇ ਜਵਾਕਾਂ ਨੂੰ ਕੋਈ ਅਗਲੀ ਹੋਰ ਸਾਂਭੂਗੀ। ਬਾਕੀ ਆਪਾਂ ਨੂੰ ਯਕੀਨ ਵੀ ਨਹੀਂ ਹੈਗਾ ਕਿ ਭਾਜੀ ਮੇਰੇ ਜਵਾਕਾਂ ਨੂੰ ਕੋਈ ਹੋਰ ਸਾਂਭ ਸਕਦੀ ਆ।
ਨਹੀਂ, ਜੱਗੇ ਮਾਰਿਆਂ ਨੇ ਨਹੀਂ ਆਉਣਾ, ਆਪਦੇ ਘਰ ਵਾਲੇ ਮਾਰੇ ਨੇ ਨਹੀਂ ਆਉਣਾ।
ਹੁਣ ਤਾਂ ਭਾਈ ਚੱਲ ਘਰ ਵਾਲੇ ਵੀ ਸਮਝ ਲਓ ਕਿ ਅਸੀਂ ਸਾਰੇ ਪਰਿਵਾਰ ਲਈ ਆਵਾਂਗੇ, ਪਹਿਲਾਂ ਤਾਂ ਭਾਈ ਮੈਂ ਜਵਾਕਾਂ ਕਰਕੇ ਹੀ ਆਉਂਗੀ।
ਠੀਕ ਹੈ, ਠੀਕ ਹੈ ਜੀ।
ਕਿ ਆਪਣਾ ਜਵਾਕਾਂ ਕਰਕੇ ਮੋਹ ਟੁੱਟਦਾ ਨਹੀਂ ਹੈਗਾ।
ਚਲੋ ਜੋ ਵੀ ਇਹਨਾਂ ਦਾ ਫੈਸਲਾ ਹੁੰਦਾ ਹੋਇਆ ਉਹ ਜ਼ਰੂਰ ਤੁਹਾਨੂੰ ਜਿਹੜਾ ਉਹ ਦੱਸ ਦਿੱਤਾ ਜਾਊਗਾ ਜੀ।
ਹਾਂ, ਫਿਰ ਮੈਂ ਭਾਜੀ ਪਹਿਲਾਂ ਵੀ ਕਾਲ ਕਰੀ ਸੀ ਕਿ ਮੈਨੂੰ ਆਥਣ ਤੱਕ ਸਲਾਹ ਕਰਕੇ ਦੱਸ ਕਿ ਮੈਨੂੰ ਕਦੋਂ ਲੈ ਕੇ ਜਾਊਂਗਾ ਨਾ, ਕਿ 2 ਮਹੀਨੇ ਹੋ ਗਏ, 2 ਮਹੀਨੇ ਤਾਂ ਸਲਾਹ ਹੋ ਹੀ ਗਈ ਹੋਊਗੀ ਕੋਈ ਨਾ ਕੋਈ ਕਿ ਮੈਂ ਦੂਸਰੀ ਜਨਾਨੀ।
ਤੁਹਾਡੀ ਮੌਕੇ ਤੇ ਸਲਾਹ ਬਣ ਜਾਂਦੀ ਹੈ, ਹੈਂ?
ਹਾਂ।
ਇਹਨਾਂ ਦੀ ਵੀ ਤੁਸੀਂ ਸੋਚਿਆ ਵੀ ਐਂ ਮੌਕੇ ਤੇ ਸਲਾਹ ਬਣ ਜੂ ਤੇ ਆ ਕੇ ਲੈ ਜਾਣਗੇ ਤੁਹਾਨੂੰ।
ਚਲ ਭਾਈ ਹੁਣ ਤਾਂ ਮੈਨੂੰ ਫੋਨ ਕਰੇ ਨੂੰ ਵੀ 15 ਦਿਨ ਹੋ ਗਏ ਹੋਣਗੇ, ਉੱਦੇ ਦੇ ਕਰ ਲੈਂਦੇ ਸਲਾਹ ਨਾ।
ਨਾ ਤੇਰੀ ਤਾਂ ਮੈਂ ਇੱਕ ਮਿੰਟ 'ਚ ਹੋ ਗਈ ਸਲਾਹ, ਹੁਣ ਮੈਨੂੰ ਤੂੰ ਦਿਨ ਵੀ ਨਹੀਂ ਦਿੰਦੀ ਕੁਛ।
ਚੱਲ ਵੀ ਦੱਸ ਦੇ ਕਿੰਨੇ ਦਿਨ ਲੈਣੇ, ਉਹਨੇ ਦਿਨ ਦੇ ਦਿੰਦੇ ਆ।
ਚੱਲ ਕੋਈ ਨਾ, ਮੈਂ ਪਰਿਵਾਰ ਨਾਲ ਰਾਏ ਕਰਕੇ ਫਿਰ ਦੱਸੂ।
ਮੈਨੂੰ ਦੱਸ ਦੀ ਫਿਰ, ਫੋਨ ਨੰਬਰ ਆਹੀ ਹੈ, ਠੀਕ ਹੈ।
ਠੀਕ ਹੈ ਭੈਣ ਜੀ, ਠੀਕ ਹੈ।
ਠੀਕ।
ਲਓ ਜੀ, ਤੁਸੀਂ ਹੁਣ ਅਸਲ ਦੇ ਵਿੱਚ ਇਹ ਗੱਲ ਕਾਫੀ ਸਾਰੀ ਚੀਜ਼ਾਂ ਇਹਦੇ ਵਿੱਚੋਂ ਹਜੇ ਸਾਹਮਣੇ ਆਉਣੀਆਂ, ਜੱਗੇ ਦੀ ਭੈਣ ਨੂੰ ਵੀ ਸਾਹਮਣੇ ਆਉਣਾ ਪਊਗਾ ਜੇਕਰ, ਕਿਉਂਕਿ ਗੱਲ ਇੱਥੇ ਆ ਕੇ ਖੜੀ ਆ, ਇਹ ਜੱਗਾ ਖੜਾ ਕੋਲੇ ਇਹਦੇ ਘਰ ਵਾਲੀ ਆ, ਚਾਹੇ ਇਹਦੇ ਭਤੀਜੇ ਨਾਲ ਚਲੀ ਗਈ, ਉਸ ਤੋਂ ਬਾਅਦ ਇਹਦੇ ਰਿਸ਼ਤੇਦਾਰ ਆ ਜਾਂ ਜਿੱਥੇ ਕੋਈ ਗੱਲਬਾਤ ਜਿਹੜੀ ਬੀਬੀ ਨਾਲ ਕਹਿੰਦੇ ਆਪਾਂ ਤਾਂ ਉਸ ਦਾ ਪਤਾ ਨਹੀਂ, ਕਿਉਂ ਜਦੋਂ ਆਪਾਂ ਕੋਈ ਆਪਣੇ ਕੋਲੇ ਪ੍ਰੂਫ ਹੀ ਹੈ ਨਹੀਂ। ਪਰ ਜ਼ਿੰਦਗੀ ਖਰਾਬ ਹੋ ਰਹੀ ਆ ਦੋ ਬੱਚਿਆਂ ਦੀ, ਇੱਕ 7-8 ਸਾਲ ਦਾ ਬੱਚਾ ਜਿਹੜਾ ਕਿ ਮੈਂ ਇਹ ਕਹਿ ਸਕਦਾ ਵੀ ਹੁਣ ਉਹਦੀ ਉਮਰ ਇਹ ਆ ਵੀ ਦੂਜੀ ਤੀਜੀ ਕਲਾਸ 'ਚ ਹੋਣਾ ਚਾਹੀਦਾ ਸੀ, ਉਹ ਘਰੇ ਬੈਠਾ। ਜਿਹੜਾ 8 ਕਲਾਸਾਂ ਪਾਸ ਕਰ ਗਿਆ, 9ਵੀਂ ਕਲਾਸ ਦੇ ਵਿੱਚ ਜਿਹਨੇ ਪੜ੍ਹਨਾ ਸੀ ਉਹ ਵੀ ਘਰੇ ਬੈਠਾ। ਪਰ ਮੈਂ ਇਹ ਜ਼ਰੂਰ ਕਹਿਣਾ ਵੀ ਬੈਠ ਕੇ ਜੇ ਨਜਿੱਠਿਆ ਜਾਂਦਾ ਇਹ ਫੈਸਲੇ ਨੂੰ ਕਿਸੇ ਤਰੀਕੇ ਦੇ ਨਾਲ, ਹਾਂ ਪਰ ਇਹ ਗੱਲ ਜ਼ਰੂਰ ਹੋਵੇ, ਇਹ ਨਾ ਹੋਵੇ ਵੀ ਆਪਾਂ ਇਹ ਗੱਲ ਕਰ ਦਈਏ ਵੀ ਉਹ ਆ ਜੇ ਤੇ ਆ ਕੇ ਉਹ ਬੱਚਿਆਂ ਨੂੰ ਲੈ ਕੇ ਚਲੀ ਜਾਵੇ ਤੇ ਇਹ ਇਕੱਲਾ ਇੱਥੇ ਰਹਿ ਜੇ। ਜੱਗੇ ਸਹੀ ਸਹੀ ਗੱਲ ਦੱਸਣੀ ਆ, ਵੇਖ ਅਸੀਂ ਚੱਲ ਕੇ ਆਏ, ਇਹ ਦੇਖਣ ਵਾਲੇ ਸਰੋਤੇ ਰੱਬ ਵਰਗੇ ਹੁੰਦੇ ਆ। ਤੇਰੇ 'ਚ ਕੋਈ ਇਹੋ ਜਿਹੀ ਗੱਲ, ਕੋਈ ਕਸੂਰ, ਕੋਈ ਜਨਾਨੀਬਾਜੀ ਦੀ ਗੱਲਬਾਤ ਹੈ?
ਮੈਂ ਕਹਿੰਦਾ ਜੀ ਮੇਰੇ ਤੋਂ ਨਾ ਪੁੱਛੋ ਤੁਸੀਂ, ਮੇਰੇ ਪਿੰਡ 'ਚ ਜਿਹਨੂੰ ਮਰਜ਼ੀ ਪੁੱਛ ਲਓ ਮੇਰੇ ਬਾਰੇ।
ਜੀ ਜੀ।
ਜਾਂ ਮੈਂ ਕਦੇ ਵੀ ਕੋਈ ਨਸ਼ਾ ਕਰਕੇ ਫਿਰਦਾ ਹੋਵਾਂ, ਜਾਂ ਕੋਈ ਮੈਨੂੰ ਚੱਕ ਕੇ ਲਿਆਇਆ, ਜਾਂ ਕੋਈ ਮੈਂ ਕਦੇ ਕੰਮ ਛੱਡਿਆ ਹੋਵੇ।
ਹੂੰ ਹੂੰ ਹੂੰ।
ਮੇਰਾ ਤਾਂ ਦਿਨ ਰਾਤ ਕੰਮ ਵੱਲ ਧਿਆਨ ਸੀਗਾ।
ਲੋਕਾਂ ਦੇ ਵਿੱਚ ਤੁਸੀਂ ਮੈਨੂੰ ਨਾ ਪੁੱਛੋ, ਤੁਸੀਂ ਲੋਕਾਂ ਤੋਂ ਪੁੱਛ ਲਓ, ਤੁਹਾਨੂੰ ਆਪੇ ਫੈਸਲਾ ਦੇ ਦੇਣਗੇ।
ਹੁਣ ਫਿਰ ਪਰਿਵਾਰ ਨਾਲ ਰਾਏ ਕਰਕੇ ਲੈ ਕੇ ਆਏਗਾ ਬੀਬੀ ਨੂੰ?
ਹਾਂਜੀ ਹਾਂ।
ਜਿਵੇਂ ਉਹ ਕਹਿਣ।
ਨਹੀਂ, ਜਿਵੇਂ ਉਹ ਕਹਿਣਗੇ ਜੀ ਮੈਂ ਉਵੇਂ ਹੀ ਕਰੂੰਗਾ, ਪਰ ਮੈਂ ਹੁਣ ਇਕੱਲਾ ਫੈਸਲਾ ਨਹੀਂ ਲੈ ਸਕਦਾ ਇਸ ਗੱਲ ਦਾ। ਪਰ ਮੈਨੂੰ ਯਕੀਨ ਵੀ ਨਹੀਂ ਰਿਹਾ ਉਹ 'ਤੇ। ਯਕੀਨ ਵੀ ਨਹੀਂ ਰਿਹਾ।
ਕਿਉਂਕਿ ਉਹ ਕਹਿ ਵੀ ਰਹੀ ਵੀ ਮੈਂ ਮੇਨ ਤਾਂ ਬੱਚਿਆਂ ਮਾਰੀ ਨਹੀਂ ਆਉਣਾ।
ਹਾਂ ਹਾਂ ਹਾਂ, ਤੁਹਾਡੇ ਸਾਹਮਣੇ ਦੀ ਗੱਲ ਹੈ ਤਾਂ।
ਦਿਨ ਬ ਦਿਨ ਰਿਸ਼ਤੇ ਆ ਜਿਹੜੇ ਉਹ ਜ਼ਰੂਰ ਤਾਰ-ਤਾਰ ਹੁੰਦੇ ਨੇ, ਪਰ ਤੁਸੀਂ ਇਹ ਗੱਲਾਂ ਸੋਚਣੀਆਂ ਪੈਣੀਆਂ, ਦੇਖਣੀਆਂ ਲਾਜ਼ਮੀ ਪੈਣਗੀਆਂ ਵੀ ਕੁਛ ਉਮਰ ਦੇ ਤਕਾਜ਼ੇ ਹੁੰਦੇ ਆ। ਬੰਦਾ ਜਵਾਨੀ ਦੇ ਦੌਰ ਦੇ ਵਿੱਚ ਗਲਤੀਆਂ ਕਰ ਲੈਂਦਾ, ਠੀਕ ਆ, ਉਸ ਦਹਲੀਜ਼ ਨੂੰ ਪਾਰ ਕਰ ਜਾਂਦਾ ਜਦੋਂ ਜਵਾਨੀ ਦਾ ਦੌਰ ਹੁੰਦਾ। ਪਰ ਹੁਣ ਕੁਛ ਇਹੋ ਜਿਹੇ ਰਿਸ਼ਤੇ ਨਾਤੇ ਜਦੋਂ ਇਹ ਖਰਾਬ ਹੁੰਦੇ ਨੇ ਤੇ ਉਦੋਂ ਸੋਚਣ ਦੇ ਲਈ ਮਜਬੂਰ ਹੁੰਦਾ, ਬੱਚਿਆਂ ਤੇ ਕੀ ਪ੍ਰਭਾਵ ਪੈਂਦਾ ਇਸ ਗੱਲ ਦਾ, ਇਹ ਸੋਚਣ ਦਾ ਵੱਡਾ ਵਿਸ਼ਾ ਗਾ, ਠੀਕ ਆ। ਬੜਾ ਦੁੱਖ ਹੋਇਆ ਸੀ ਪਹਿਲਾਂ ਬਾਈ ਜੱਗੇ ਦੀ ਇੰਟਰਵਿਊ ਦੇਖੀ ਸੀ ਵੀ ਕਿਸ ਤਰੀਕੇ ਨਾਲ, ਪਰ ਹੁਣ ਵੀ ਇਹ ਬੱਚਿਆਂ ਨੂੰ ਲੈ ਕੇ ਬੈਠਾ, ਦੋਨਾਂ ਨੂੰ ਪਾਲਦਾ, ਰੋਟੀ ਪਾਣੀ ਖਵਾਉਂਦਾ। ਬੀਬੀ ਨੇ ਤੇ ਕਹਿ ਦਿੱਤਾ ਚੱਲੋ ਮੇਰੀ ਸਕੀਮ ਬਣ ਗਈ ਸੀ ਤੇ ਮੈਂ ਤਾਂ ਉੱਠ ਗਈ ਕਿਸੇ ਦੇ ਨਾਲ, 2 ਮਹੀਨੇ ਉੱਥੇ ਮੈਂ ਰਹਿ ਲਈ ਹਾਂ, ਕੋਈ ਵੱਡੀ ਗੱਲ ਨਹੀਂ ਹੋਈ ਤੇ ਮੈਂ ਵਾਪਸ ਘਰੇ ਆ ਜਾਂਦੀ ਹਾਂ, ਪਰ ਹਲੇ ਵੀ ਬੱਚਿਆਂ ਮਾਰੀ ਹੋ ਸਕਦਾ ਮੈਂ ਪਰਿਵਾਰ ਮਾਰੀ ਵੀ ਆ ਜਾਂ, ਪਰ ਪਹਿਲਾਂ ਮੇਰੇ ਲਈ ਬੱਚੇ ਆ। ਜੇ ਬੱਚਿਆਂ ਲਈ ਇੰਨਾ ਹੁੰਦਾ ਤੇ ਛੱਡ ਕੇ ਉਹਨੂੰ ਨਹੀਂ ਜਾਣਾ ਸੀ। ਇਹ ਸੋਚਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।